ਸੋ ਤੁਸੀਂ ਕਦੋਂ ਤੋਂ ਸ਼ੁਰੂ ਕੀਤਾ ਸੀਗਾ ਸੈਕਸ ਸੀਮਨ ਲਾਣਾ ਤੇ ਕਿੰਨੀ ਉਦੋਂ ਤੱਕ ਤੁਹਾਡੀ ਜਿਹੜੀ ਹੈਗੀ ਆ ਫੀਮੇਲ ਕਾਫ ਦੇ ਵਿੱਚ ਵਾਧਾ ਹੋਇਆ ਹੈਗਾ?
ਅਸੀਂ ਯੂਜ਼ ਤਾਂ ਬੜੇ ਕਾਫੀ ਟਾਈਮ ਦਾ ਕਰਦੇ ਪਏ ਹਾਂ ਜੀ, ਬਹੁਤ ਦੇਰ ਦਾ ਹੀ ਕਰਦੇ ਪਏ ਹਾਂ, ਪਰ ਜਿਹੜਾ ਲਾਸਟ ਪਿਛਲੇ ਦੋ ਤਿੰਨ ਸਾਲਾਂ ਤੋਂ ਅਸੀਂ ਜ਼ਿਆਦਾ ਉਹਨੂੰ ਕੁਆਂਟੀਟੀ ਯੂਜ਼ ਕੀਤਾ ਤੇ ਉਹਦੇ ਨਾਲ ਕਾਫੀ ਜ਼ਿਆਦਾ ਗਰੋਥ ਹੋਈ ਜੀ।
ਹੂੰ ਹੂੰ
ਤੁਸੀਂ ਲਾਓ ਵੀ ਤਿੰਨਾਂ ਕੁ ਸਾਲਾਂ 'ਚ ਹੀ ਸਾਡੇ ਕੋਲ ਇੱਕ ਸੌ ਤੀਹ ਪੈਂਤੀ ਦੇ ਲਗਭਗ ਬੱਚ ਕਾਫ ਆ ਗਏ।
ਫੀਮੇਲ ਕਾਫ ਹੋ ਗਈਆਂ, ਮਤਲਬ ਤਿੰਨ ਸਾਲਾਂ ਦੇ ਵਿੱਚ ਤੁਹਾਡੀ ਇੱਕ ਸੌ ਤੀਹ ਪੈਂਤੀ ਦੇ ਆਸ-ਪਾਸ ਗਰੋਥ ਹੋਈ ਹੈ ਫੀਮੇਲ।
ਹਾਂਜੀ ਹਾਂਜੀ, ਗਰੋਥ ਹੋਈ। ਹਾਂਜੀ
ਨਹੀਂ, ਉਹ ਜੇ ਆਪਾਂ ਕਨਵੈਨਸ਼ਨਲ ਵਰਤਦੇ ਹਾਂ ਤਾਂ ਉੱਥੇ ਅੱਧੇ ਬੱਚੇ ਹੋ ਜਾਣੇ ਸੀ।
ਹਾਂਜੀ ਹਾਂਜੀ ਹਾਂਜੀ, ਬੱਚ ਅੱਧੇ ਤੋਂ ਵੀ ਜ਼ਿਆਦਾ ਆ ਜਾਂਦੇ ਆ ਜੀ, ਅੱਧੇ ਤੋਂ ਵੀ ਜ਼ਿਆਦਾ ਆ ਜਾਂਦੇ, ਬੱਚੇ ਤਾਂ ਬਹੁਤ ਜ਼ਿਆਦਾ ਆਉਂਦੇ।
ਹਾਂ ਹਾਂ
ਸਾਡੇ ਫਾਰਮ ਦੇ ਸਭ ਤੋਂ ਵੱਧ ਦੁੱਧ ਦੇਣ ਵਾਲੀ ਸੱਤਰ ਲੀਟਰ ਵਾਲੀ ਗਾਂ ਹੈ ਜੀ।
ਜੀ।
ਸਾਇਲੇਜ ਤਾਂ ਜੀ ਇੱਕ ਰੀੜ੍ਹ ਦੀ ਹੱਡੀ ਕਹਿ ਸਕਦੇ ਹਾਂ ਆਪਾਂ ਫਾਰਮ ਦੀ।
ਹੂੰ
ਸਾਇਲੇਜ ਤੋਂ ਬਿਨਾਂ ਤੁਸੀਂ ਇਮੇਜਨ ਹੀ ਨਹੀਂ ਕਰ ਸਕਦੇ ਵੀ ਤੁਸੀਂ ਫਾਰਮ ਕਰ ਸਕਦੇ ਆ। ਅੱਜ ਹੁਣ ਪੰਜਾਹ ਸੱਠ ਹਜ਼ਾਰ ਦੀ ਗਾਂ ਵੀ ਮਿਲਦੀ ਆ, ਅਤੇ ਜੇ ਮੰਨ ਲਓ ਅਸੀਂ ਇੱਥੋਂ ਸੇਲ ਤਿੰਨ ਤਿੰਨ ਲੱਖ ਦੀ ਵੀ ਕਰਦੇ ਹਾਂ ਜੀ।
ਜੀ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ ਜੀ Apni kheti ਤੇ ਮੈਂ ਹਾਂ ਰਵੀ ਕੁਮਾਰ। ਕਿਸਾਨ ਵੀਰੋ, ਅੱਜ ਅਸੀਂ ਪੁੱਜ ਗਏ ਹਾਂ dairy farm ਦੇ ਵਿੱਚ। ਸੋ ਜਿੱਥੇ ਜਿਹੜਾ dairy farm ਦੀ ਆਪਾਂ ਸ਼ੁਰੂਆਤ ਦੀ ਗੱਲ ਕਰੀਏ, ਇਹ dairy farm ਅਜਿਹਾ ਫਾਰਮ ਹੈਗਾ ਜਿੱਥੇ ਦੇ ਕਿਸਾਨ ਨੇ ਕੁਝ ਅਲੱਗ ਕਰਨ ਦਾ ਜਿਹੜਾ ਹੈਗਾ ਜਜ਼ਬਾ ਆਪਣੇ ਦਿਲ 'ਚ ਰੱਖਿਆ ਸੀ। ਸੋ ਕਿਸਾਨ ਬਾਹਰ ਵੀ ਛੇ ਸਾਲ ਲਾ ਕੇ ਆਇਆ ਹੈਗਾ, ਹੋਰ ਕੰਟਰੀਆਂ ਦੇ ਵਿੱਚ ਵੀ ਉਸਨੇ ਕੰਮ ਕੀਤਾ, ਪਰ ਉਹਦਾ ਜਿਹੜਾ ਜਨੂੰਨ ਸੀਗਾ ਉਹ ਸੀਗਾ dairy farm ਦੇ ਵਿੱਚ। ਸੋ ਉਸਨੇ dairy farm ਦੇ ਕਿੱਤੇ ਨੂੰ ਅਪਣਾਇਆ ਤੇ ਅੱਜ ਜਿਹੜਾ ਫਾਰਮ ਹੈਗਾ ਇੱਕ ਬਹੁਤ ਵੱਡੇ ਫਾਰਮ ਦੀ ਆਪਾਂ ਗੱਲ ਕਰ ਲਈਏ, ਦੋ ਸੌ ਗਾਵਾਂ ਦਾ ਫਾਰਮ ਉਹਨਾਂ ਨੇ ਤਿਆਰ ਕੀਤਾ। ਸੋ ਸਰ ਸਾਡੇ ਨਾਲ ਜੁੜੇ ਨੇ Sukhwinder Singh ਜੀ। ਸਰ ਸਤਿ ਸ਼੍ਰੀ ਅਕਾਲ। ਸਰ ਸਰ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਸੋ ਸਭ ਤੋਂ ਪਹਿਲਾਂ ਸਰ ਤੁਸੀਂ ਆਪਣੇ ਬਾਰੇ ਤੇ ਆਪਣੇ ਫਾਰਮ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ ਜੀ।
ਹਾਂਜੀ, ਮੇਰਾ ਨਾਮ Sukhwinder Singh ਹੈ ਜੀ, ਪਿੰਡ ਮੈਸਮਪੁਰ, ਡਿਸਟ੍ਰਿਕਟ ਜਲੰਧਰ ਹੈ ਜੀ।
ਜੀ
ਤਾਂ ਅਸੀਂ ਇੱਥੇ ਐਚ ਐਫ ਗਾਈਆਂ ਦਾ ਫਾਰਮ ਪਾਇਆ ਜੀ।
ਜੀ
ਤਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਟਾਰਟਿੰਗ ਕੀਤੀ ਸੀਗੀ ਜੀ ਦਸ ਤੋਂ ਪੰਦਰਾਂ ਐਨੀਮਲਾਂ ਨਾਲ, ਅਤੇ ਇਸ ਟਾਈਮ ਆਪਣੇ ਕੋਲ ਲਗਭਗ ਜੀ ਦੋ ਸੌ ਐਨੀਮਲ ਹੈਗਾ ਜੀ।
ਜੀ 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 ਜੀ।
ਹਾਂਜੀ
ਸੋ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਸੀਗਾ ਵੀ ਇਹਨਾਂ ਨੇ ਜਿਹੜਾ ਬਾਹਰ ਅਲੱਗ-ਅਲੱਗ ਕੰਟਰੀਆਂ ਦੇ ਵਿੱਚ ਕੰਮ ਕੀਤਾ ਹੈਗਾ ਹੈ। ਸੋ ਤੁਹਾਡਾ ਅਲੱਗ-ਅਲੱਗ ਦੇਸ਼ਾਂ 'ਚ ਕੰਮ ਕਰਕੇ dairy farm ਦੇ ਕਿੱਤੇ ਵੱਲ ਜੁੜਨ ਦਾ ਕਿਵੇਂ ਫਿਰ ਪਲਾਨ ਬਣਿਆ ਹੈਗਾ
ਹਾਂਜੀ, ਮੈਂ ਬਾਹਰ ਫੋਰਨ 'ਚ ਗਿਆ ਸੀਗਾ ਜੀ, ਅਤੇ ਛੇ ਸੱਤ ਸਾਲ ਬਾਹਰ ਮੈਂ ਜਦੋਂ ਕੰਮ ਕੀਤਾ ਜੀ, ਦੇਖਿਆ ਵੀ ਬਹੁਤ ਹਾਰਡ ਵਰਕ ਆ, ਵੀ ਇਹਨੂੰ ਕਿਉਂ ਨਾ ਆਪਣੇ ਉੱਥੇ ਪੰਜਾਬ ਦੇ ਵਿੱਚ ਜਾ ਕੇ ਇਸ ਕੰਮ ਨੂੰ ਕੀਤਾ ਜਾਵੇ।
ਜੀ? ਹੂੰ ਹੂੰ
ਅਤੇ ਮੈਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਆਪਣੇ ਇਸ ਕੰਮ ਦੀ ਸਟਾਰਟਿੰਗ ਕੀਤੀ ਸੀਗੀ।
ਸਟਾਰਟਿੰਗ ਕੀਤੀ ਸੀ ਜੀ।
ਹਾਂਜੀ।
ਸਟਾਰਟਿੰਗ ਦੇ ਵਿੱਚ ਫਿਰ ਤੁਸੀਂ ਟ੍ਰੇਨਿੰਗ ਲਈ ਸੀਗੀ ਜਾਂ ਕਿਵੇਂ ਤੁਹਾਡੇ ਜਿਹੜਾ ਹੈਗਾ ਮਨ ਇੱਧਰ ਆਇਆ ਜੀ?
ਹਾਂਜੀ, ਪਹਿਲਾਂ ਵੀ ਕੁਛ ਇੰਟਰਸਟ ਤਾਂ ਪਹਿਲਾਂ ਹੀ ਬਹੁਤ ਸੀਗਾ ਜੀ ਇਸ ਕੰਮ ਬਾਰੇ, ਅਤੇ ਬਾਕੀ ਮੈਂ ਸਰਕਾਰੀ ਜਿਹੜੀ ਟ੍ਰੇਨਿੰਗ ਪੰਤਾਲੀ ਦਿਨ ਦੀ ਲੱਗਦੀ ਹੈ ਜੀ, ਉਹ ਵੀ ਲਈ ਹੋਈ ਹੈ ਜੀ।
ਹੂੰ ਉਹ ਵੀ ਲਈ।
ਹਾਂਜੀ।
ਸੋ ਇਹ ਤੁਸੀਂ dairy farm ਦੇ ਨਾਲ ਨਾਲ ਖੇਤੀ ਦਾ ਕਿਵੇਂ ਦੇਖਦੇ ਹੋ ਫਿਰ? ਕਿਉਂਕਿ ਜਦੋਂ ਦੋ ਸੌ ਗਾਵਾਂ ਦਾ ਫਾਰਮ ਹੋ ਜਾਂਦਾ ਹੈਗਾ, ਸੋ ਫਾਰਮ ਦੇ ਵਿੱਚ ਹੀ ਇਕੱਲਾ ਜਿਹੜਾ ਹੈਗਾ ਫਾਰਮ ਦੇ ਵਿੱਚ ਉਲਝਿਆ ਰਹਿੰਦਾ ਹੈਗਾ, ਸੋ ਖੇਤੀ ਦਾ ਫਿਰ ਤੁਸੀਂ ਕਿਵੇਂ ਦੇਖਦੇ ਹੋ ਜੀ?
ਹਾਂਜੀ, ਨਾਲ ਖੇਤੀ ਵੀ ਕਰਦੇ ਹਾਂ ਜੀ ਅਸੀਂ, ਅਤੇ ਨਾਲ ਮੇਰੇ ਬ੍ਰਦਰ ਆ, ਅਤੇ ਨਾਲ ਇਹ ਖੇਤੀ ਦਾ ਇਹ ਕਰਦਾ ਜੀ।
ਹੂੰ ਜੀ ਕਰਦੇ ਆ ਜੀ, ਠੀਕ ਹੈ।
ਹਾਂਜੀ।
ਜੀ ਅਸੀਂ ਖੇਤੀ ਕਰਦੇ ਜੀ, ਮੇਰੇ ਨਾਲ ਵੱਡੇ ਬ੍ਰਦਰ dairy farm ਕਰਦੇ ਆ।
ਹੂੰ
ਅਸੀਂ ਸੱਤਰ ਖੇਤ ਦੀ ਖੇਤੀ ਕਰਦੇ ਹਾਂ ਜੀ।
ਹੂੰ
ਇਸ ਇਸ ਟਾਈਮ ਆਲੂ ਦਾ ਸੀਜ਼ਨ ਚੱਲ ਰਿਹਾ ਜੀ, ਆਲੂ ਪਟਾਈ ਕੀਤੀ ਹੋਈ ਆ।
ਹੂੰ
ਅਸੀਂ ਨਾਲ ਕਣਕ ਵੀ ਲਾਉਂਦੇ ਹਾਂ ਜੀ, ਕਿਤੇ ਮੌਸਮ ਮੁਤਾਬਕ ਕਿਤੇ ਝੋਨਾ ਲਾਉਂਦੇ ਹਾਂ ਅਤੇ ਅਸੀਂ ਰਲ ਮਿਲ ਕੇ ਕੰਮ ਕਰਦੇ ਹਾਂ ਜੀ।
ਹੂੰ ਜੀ। ਸੋ ਆਲੂਆਂ ਦੀ ਖੇਤੀ ਕਿੰਨੀ ਜਗ੍ਹਾ ਦੇ ਵਿੱਚ ਕਰਦੇ ਹੋ ਜੀ?
ਅਸੀਂ ਪੈਂਤੀ ਖੇਤ ਲਾਏ ਜੀ।
ਸੋ ਮਤਲਬ ਆਲੂ ਪੈਂਤੀ ਕਿੱਲਿਆਂ ਦੇ ਵਿੱਚ ਲੱਗੇ ਹੋਏ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਫਸਲਾਂ ਮੌਸਮ ਦੇ ਵਿੱਚ, ਮੱਕੀ ਜਾਂ ਹੋ ਗਿਆ ਅਚਾਰ ਪਾਉਣ ਦੇ ਲਈ, ਜਾਂ ਕਿਵੇਂ ਮਦਦ ਕਿਵੇਂ ਕਰਦੇ ਹੋ ਜੀ dairy farm ਦੇ ਵਿੱਚ ਤੁਸੀਂ?
ਅਸੀਂ ਜਦੋਂ ਉਧਰ ਖੇਤੀ ਵੱਲੋਂ ਟਾਈਮ ਮਿਲੇ, ਫਿਰ ਡੈਰੀ ਵੱਲ ਆ ਜਾਈਦਾ ਜੀ।
ਹੂੰ
ਜੋ ਭਾਜੀ ਡੈਰੀ ਤੋਂ ਟਾਈਮ ਮਿਲੇ, ਇਹ ਨਾਲ ਖੇਤੀ ਕਰਾਉਂਦੇ ਆ ਜੀ।
ਖੇਤੀ ਕਰਾਉਣਾ, ਮਤਲਬ ਦੋਨੇ ਰਲ ਮਿਲ ਕੇ ਹੀ ਚੰਗਾ ਜਿਹੜਾ ਫਾਰਮ ਚਲਾ ਰਹੇ ਹੋ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਜਿਵੇਂ ਸਰ ਤੁਹਾਡੇ ਬ੍ਰਦਰ ਨੇ ਦੱਸਿਆ ਹੈਗਾ ਵੀ ਮਿਲ ਕੇ ਤੁਸੀਂ ਖੇਤੀ ਦਾ ਤੇ ਪਸ਼ੂਆਂ ਦਾ ਕੰਮ ਕਰਦੇ ਹੋ, ਸੋ ਆਪਾਂ ਜੇ ਹੁਣ ਗੱਲ ਕਰ ਲਈਏ, ਜਦੋਂ ਤੁਸੀਂ ਟ੍ਰੇਨਿੰਗ ਲਈ ਹੈਗੀ ਹੈ ਸਰਕਾਰੀ ਮਹਿਕਮੇ ਤੋਂ, ਤੁਸੀਂ ਕਹਿ ਰਹੇ ਹੋ ਟ੍ਰੇਨਿੰਗ ਲੈ ਕੇ ਤੁਸੀਂ ਸ਼ੁਰੂਆਤ ਕੀਤੀ ਹੈਗੀ ਹੈ, ਉਦੋਂ ਫਿਰ ਕਿੰਨੇ ਪਸ਼ੂ ਜਿਹੜੇ ਸੀਗੇ, ਕਿਹੜੀ ਬਰੀਡ ਤੇ ਤੁਸੀਂ ਜ਼ਿਆਦਾ ਕੰਮ ਜਿਹੜਾ ਹੈਗਾ ਸ਼ੁਰੂ ਕੀਤਾ ਸੀਗਾ?
ਅਸੀਂ ਐਚ ਐਫ ਤੋਂ ਸਟਾਰਟ ਕੀਤਾ ਸੀਗਾ ਜੀ ਕੰਮ।
ਹੂੰ ਹੂੰ
ਹੁਣ ਵੀ ਆਪਣੇ ਕੋਲ ਮੋਸਟਲੀ ਐਚ ਐਫ ਹੀ ਆ, ਵਿੱਚ ਦਸ ਕੁ ਐਨੀਮਲ ਹੀ ਜਰਸੀ ਦੇ ਆ ਜੀ।
ਜੀ। ਹੂੰ ਹੂੰ
ਅਤੇ ਉਦੋਂ ਚਲੋ ਆਪਣੇ ਕੋਲ ਕੋਈ ਵੀਹ ਲੀਟਰ ਵਾਲੀਆਂ ਗਾਵਾਂ ਸੀਗੀਆਂ, ਅਤੇ ਇਸ ਟਾਈਮ ਆਪਣੇ ਕੋਲ ਜੀ ਸੱਠ ਲੀਟਰ ਤੋਂ ਲੈ ਕੇ ਸੱਤਰ ਲੀਟਰ ਤੱਕ ਆਪਣੇ ਕੋਲ ਐਨੀਮਲ ਹੈਗੇ ਆ।
ਹੂੰ ਜੀ। ਸੋ ਮਤਲਬ ਪਹਿਲੇ ਸੂਏ ਦੇ ਵਿੱਚ ਕਿੰਨਾ ਪਸ਼ੂ ਦੁੱਧ ਦੇ ਦਿੰਦਾ ਹੈਗਾ ਤੁਹਾਡੇ ਕੋਲ?
ਪਹਿਲੇ ਸੂਏ ਦੇ ਵਿੱਚ ਜੀ ਹੁਣ ਤਾਂ ਆਪਣੇ ਕੋਲ ਪੰਜਾਹ ਪੰਜਾਹ ਲੀਟਰ ਵਾਲੀਆਂ ਬੈੜਾਂ ਵੀ ਹੈਗੀਆਂ ਜੀ, ਜਿਹੜੀਆਂ ਫਿਫਟੀ ਜਾਂ ਫੋਰਟੀ ਫਾਈਵ ਦੁੱਧ ਦਿੰਦੀਆਂ।
ਹੂੰ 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 ਦਿੰਦੀਆਂ ਹੈਗੀਆਂ। ਇੱਕ ਨਾ ਜਦੋਂ dairy farm ਕੋਈ ਸ਼ੁਰੂ ਕਰਦਾ ਹੈਗਾ, ਸੋ ਲੋਨ ਵੱਲ ਬੜਾ ਭੱਜਦਾ ਹੈਗਾ। ਤੁਸੀਂ ਫਿਰ ਜਦੋਂ ਟ੍ਰੇਨਿੰਗ ਲਈ ਹੈਗੀ, ਕਿਉਂਕਿ ਜ਼ਿਆਦਾਤਰ ਪਸ਼ੂ ਪਾਲਕ ਕਰਦੇ ਹੈਗੇ ਆ, ਟ੍ਰੇਨਿੰਗ ਲੈਂਦੇ ਹੈਗੇ ਆ, ਲੋਨ ਲੈ ਲੈਂਦੇ ਹੈਗੇ ਆ, ਤੁਸੀਂ ਫਿਰ ਲੋਨ ਸਬਸਿਡੀ ਕਿਸ ਤਰੀਕੇ ਦੀ ਕੋਈ ਸਰਕਾਰ ਦੀ ਸਹੂਲਤ ਲਈ ਸੀਗੀ ਜਾਂ ਫਿਰ ਕਿਵੇਂ ਸ਼ੁਰੂ ਕੀਤਾ?
ਨਹੀਂ ਜੀ, ਮੈਂ ਕੋਈ ਲੋਨ ਨਹੀਂ ਲਿਆ ਜੀ ਕੋਈ ਵੀ।
ਹੂੰ
ਮੈਂ ਬਹੁਤ ਛੋਟੇ ਲੈਵਲ ਤੋਂ ਸ਼ੁਰੂ ਕੀਤਾ ਜੀ, ਕੋਈ ਐਡਾ ਖਾਸ ਲੋਨ ਦੀ ਲੋੜ ਨਹੀਂ ਪਈ।
ਹੂੰ
ਅਤੇ ਜਿੱਦਾਂ ਜਿੱਦਾਂ ਇਹਨਾਂ ਦੇ ਵਿੱਚ ਪੈ ਕੇ ਜੋ ਜੋ ਇਨਕਮ ਹੁੰਦੀ ਗਈ, ਉਹਦੇ ਅਕੋਰਡਿੰਗ ਸਟੈਪ ਬਾਈ ਸਟੈਪ ਹਰ ਸਾਲ ਕੁਛ ਨਾ ਕੁਛ ਬਣਾਉਂਦੇ ਗਏ ਜੀ, ਅਤੇ ਇਸ ਤਰ੍ਹਾਂ ਅੱਜ ਸਾਰਾ ਕੁਛ ਬਣ ਗਿਆ ਜੀ।
ਹੂੰ ਹੂੰ ਦੋ ਸੌ, ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਇਹਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹੈਗੇ ਆ ਖੁਰਾਕ ਦੀ, ਕਿਉਂਕਿ ਪਸ਼ੂਆਂ ਦੀ ਖੁਰਾਕ ਦਾ ਬਹੁਤ ਵੱਡਾ ਯੋਗਦਾਨ ਹੈਗਾ, ਚਾਹੇ ਨਸਲ ਸੁਧਾਰ ਦੀ ਆਪਾਂ ਗੱਲ ਕਰ ਲਈਏ, ਨਸਲ ਸੁਧਾਰ ਦੇ ਲਈ ਆਪਾਂ ਚੰਗੇ ਚੰਗੇ ਸੀਮਨ ਤਾਂ ਪਸ਼ੂ ਨੂੰ ਭਰਵਾ ਦੇਵਾਂਗੇ, ਪਰ ਜਦੋਂ ਖੁਰਾਕ ਚੰਗੀ ਨਹੀਂ ਹੋਊਗੀ ਪਸ਼ੂ ਤਾਂ ਮਿਲਕ ਪ੍ਰੋਡਕਸ਼ਨ ਹੈਗੀ ਆ ਉਹ ਘੱਟ ਰਹੂਗੀ।
ਹਾਂਜੀ ਹਾਂਜੀ ਬਿਲਕੁਲ।
ਸੋ ਤੁਸੀਂ ਖੁਰਾਕ ਦੇ ਵਿੱਚ ਫਿਰ ਕਿੱਦਾਂ ਧਿਆਨ ਰੱਖਦੇ ਹੋ, ਕਿਹੜੀਆਂ ਗੱਲਾਂ ਦਾ ਖੁਰਾਕ ਦੇ ਵਿੱਚ ਯੋਗਦਾਨ ਜਿਹੜਾ ਹੈਗਾ ਤੁਹਾਡਾ ਕਿਵੇਂ ਧਿਆਨ ਰੱਖਿਆ ਜਾਂਦਾ ਹੈਗਾ?
ਖੁਰਾਕ ਜੀ ਸਾਡੇ ਬਕਾਇਦਾ ਡਾਕਟਰ ਸਾਹਿਬ ਹੈਗੇ ਆ, ਉਹ ਸਾਨੂੰ ਨਿਊਟ੍ਰੀਸ਼ਨ ਆ, ਉਹ ਇਹਦੀ ਫਾਰਮੂਲੇਸ਼ਨ ਦਿੰਦੇ ਆ, ਉਹੀ ਫਾਰਮੂਲੇਸ਼ਨ 'ਤੇ ਅਕੋਰਡਿੰਗ ਅਸੀਂ ਸਾਰੀ ਫੀਡ ਤਿਆਰ ਕਰਵਾਉਂਦੇ ਹਾਂ ਜੀ।
ਹੂੰ ਹੂੰ ਜਿੰਨੀ ਵੀ ਹੈਗੀ।
ਹਾਂਜੀ, ਉਹਦੇ ਅਕੋਰਡਿੰਗ ਹੀ ਸਾਡੀ ਸਾਰੀ ਪੈਨ ਵਾਈਜ਼ ਪੈਂਦੀ ਹੈ। ਜਿੱਦਾਂ ਮੰਨ ਲਓ ਪੈਨ ਬਣੇ ਹੋਏ, ਇਹਦੇ ਵਿੱਚ ਆਪਣੀਆਂ ਚਾਲੀ ਲੀਟਰ ਵਾਲੀਆਂ, ਇਹ 'ਚ ਪੰਜਾਹ ਵਾਲੀਆਂ ਜੀ, ਇਹ 'ਚ ਸੱਠ ਵਾਲੀਆਂ, ਉਹਦੇ ਅਕੋਰਡਿੰਗ ਹੀ ਸਾਰੀ ਫਾਰਮੂਲੇਸ਼ਨ ਤਿਆਰ ਹੁੰਦੀ ਹੈ ਜੀ।
ਹੂੰ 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 ਹੂੰ
ਉਹਦੇ ਹਿਸਾਬ ਨਾਲ ਹੀ ਸਾਰੀ ਡਿਵਾਈਡ ਕਰਕੇ ਫੀਡ ਪੈਂਦੀ ਹੈ ਜੀ ਇਹਨਾਂ ਨੂੰ।
ਤੇ ਇਹਦਾ ਮਤਲਬ ਹੈਗਾ ਵੀ ਪੂਰੀ ਫਾਰਮੂਲੇਸ਼ਨ ਦੇ ਨਾਲ ਜਿੰਨੇ ਪਸ਼ੂ ਦੀ ਜਿੰਨੀ ਰਿਕੁਆਇਰਮੈਂਟ ਹੈਗੀ ਆ, ਉਹਦੇ ਹਿਸਾਬ ਨਾਲ ਫੀਡ ਜਾਂਦੀ ਹੈਗੀ ਆ।
ਹਾਂਜੀ, ਬਿਲਕੁਲ ਬਿਲਕੁਲ ਜੀ, ਸਾਰਾ ਸਾਈਲੇਜ ਓਨਾ ਪੈਣਾ ਜੀ ਇਹਨੂੰ, ਤੂੜੀ ਡਰਾਈ ਮੈਟਰ ਸਾਰਾ ਪੂਰਾ ਕਰਕੇ ਜੀ, ਸਾਰਾ ਉਸੇ ਤਰ੍ਹਾਂ ਹੀ ਪੈਣਾ।
ਹੂੰ ਹੂੰ ਠੀਕ ਹੈ। ਸੋ ਇੱਕ ਐਚ ਐਫ ਦੇ ਵਿੱਚ ਨਾ ਸਭ ਤੋਂ ਵੱਡੀ ਬਿਮਾਰੀ ਜਿਹੜੀ ਆਪਾਂ ਮੰਨ ਲੈਂਦੇ ਆ, ਕਹਿੰਦੇ ਆ ਵੀ ਇਹਨੂੰ ਮਸਟਾਈਟਸ ਦੀ ਬੜੀ ਦਿੱਕਤ ਹੁੰਦੀ ਹੈਗੀ ਹੈ। ਸੋ ਤੁਸੀਂ ਆਪਣੇ ਫਿਰ ਬਿਮਾਰੀਆਂ ਦਾ ਕਿੱਦਾਂ ਪਰਹੇਜ਼ ਰੱਖਦੇ ਹੋ? ਕਿਉਂਕਿ ਬਿਮਾਰੀਆਂ ਦਾ ਤੁਹਾਨੂੰ ਪਤਾ ਹੈਗਾ, ਕੋਈ ਵੀ ਫਾਰਮ ਹੋਵੇ ਬਿਮਾਰੀਆਂ ਤੋਂ ਰਹਿਤ ਤਾਂ ਹੋ ਹੀ ਨਹੀਂ ਸਕਦਾ। ਸੋ ਉਹਦਾ ਫਿਰ ਕਿੱਦਾਂ ਫਿਰ ਤੁਹਾਡਾ ਪ੍ਰਬੰਧ ਹੈਗਾ ਇੱਥੇ?
ਬਸ ਉਹੀ ਮੈਂ ਤੁਹਾਨੂੰ ਦੱਸਦਾ ਜੀ ਸਾਰਾ ਕੁਝ, ਜਿੱਦਾਂ ਚਲੋ ਫੀਡ ਇਹ ਤਾਂ ਚਲੋ ਹੈਗਾ ਹੀ ਆ ਜੀ ਵਿੱਚ ਇੱਕ ਵੀ ਤੁਹਾਡਾ ਜਿਹੜਾ ਉਹਦਾ ਖਾਦ ਖੁਰਾਕ ਜੋ ਵੀ ਆ ਸਾਫ਼ ਸੁਥਰੀ ਚਾਹੀਦੀ ਆ।
ਹੂੰ
ਬਾਕੀ ਮੈਨੇਜਮੈਂਟ ਫਾਰਮ ਦੇ ਉੱਤੇ ਸਫਾਈ ਤੁਹਾਡੀ ਪੂਰ ਪ੍ਰੋਪਰ ਚਾਹੀਦੀ ਹੈ, ਅਤੇ ਉਹਦੇ ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਦੇ ਆ ਤਾਂ ਮਸਟਾਈਟਸ ਕੋਈ ਬਹੁਤ ਰੇਅਰ ਚਾਂਸ ਹੁੰਦੇ ਆ ਜੀ ਫਾਰਮ 'ਤੇ।
ਹੂੰ ਹੂੰ ਹੂੰ
ਹੈ ਮਸਟਾਈਟਸ ਹੈਗੀ ਹੈ, ਇਹ ਨਹੀਂ ਹੈਗਾ ਮਸਟਾਈਟਸ ਹੈ ਨਹੀਂ, ਪਰ ਬਹੁਤ ਘੱਟ।
ਹੂੰ ਬਹੁਤ ਘੱਟ ਹੈ ਜੀ ਜੀ।
ਹਾਂਜੀ, ਬਹੁਤ ਘੱਟ।
ਸੋ ਹੁਣ ਕਿੰਨੇ ਤੁਹਾਡੇ ਕੋਲ ਆਪਣੇ ਦੁੱਧ ਦੇਣ ਵਾਲੇ ਪਸ਼ੂ ਆ, ਕਿੰਨੇ ਹੀਫਰ ਹੈਗੇ ਆ ਤੇ ਇਸ ਟਾਈਮ ਕਿੰਨੇ ਕਾਫ ਹੈਗੇ ਆ ਤੁਹਾਡੇ ਕੋਲ?
ਆਪਣੇ ਕੋਲ ਜੀ ਪਚਾਸੀ ਨੱਬੇ ਦੇ ਲਗਭਗ ਐਨੀਮਲ ਜਿਹੜੇ ਮਿਲਕਿੰਗ 'ਤੇ ਆ ਜੀ, ਅਤੇ ਆਪਣੇ ਕੋਲ ਜਿਹੜੀਆਂ ਹੀਫਰ ਬੈੜਾਂ ਆ ਜੀ, ਉਹ ਆਪਣੇ ਕੋਲ ਹੈਗੀਆਂ ਛਿਆਲੀ ਪੰਤਾਲੀ ਛਿਆਲੀ ਜਾਂ।
ਜੀ। ਹੂੰ ਪੰਤਾਲੀ ਛਿਆਲੀ ਦੇ ਆਸ-ਪਾਸ, ਠੀਕ ਹੈ,
ਹਾਂਜੀ ਹਾਂਜੀ, ਅਤੇ ਜਿਹੜੇ ਛੋਟੇ ਕਾਫ ਆ ਉਹ ਆਪਣੇ ਕੋਲ ਪੰਜਾਹ ਆ ਜੀ।
ਪੰਜਾਹ ਦੇ ਆਸ-ਪਾਸ ਹੈਗੇ ਆ।
ਹਾਂਜੀ,
ਠੀਕ ਹੈ। ਸੋ ਹੁਣ ਜਿਹੜੀ ਉਹ ਮਿਲਕਿੰਗ ਐਨੀਮਲ ਹੈਗੀ ਆ, ਪਰ ਡੇ ਫਿਰ ਤੁਹਾਡੀ ਮਿਲਕ ਪ੍ਰੋਡਕਸ਼ਨ ਕਿੰਨੀ ਹੋ ਜਾਂਦੀ ਹੈਗੀ ਆ?
ਸਾਡੀ ਇਸ ਟਾਈਮ ਜਿਹੜੀ ਪਰ ਡੇ ਦੀ ਪ੍ਰੋਡਕਸ਼ਨ ਹੈ ਜੀ, ਉਹ ਅਠਾਈ ਸੌ ਲੀਟਰ ਹੈ ਜੀ।
ਅਠਾਈ ਸੌ ਲੀਟਰ ਹੈਗਾ।
ਹਾਂ,
ਸੋ ਇਹਨਾਂ ਦਾ ਕਿਆ ਸਿਸਟਮ ਹੈਗਾ, ਕਿਉਂਕਿ ਇੰਨੇ ਜ਼ਿਆਦਾ ਦੁੱਧ ਪ੍ਰੋਡਕਸ਼ਨ ਵਾਲੇ ਪਸ਼ੂਆਂ ਦੀ ਮਿਲਕਿੰਗ ਦਾ ਵੀ ਧਿਆਨ ਪੂਰਾ ਰੱਖਣਾ ਪੈਂਦਾ ਹੈਗਾ, ਦੁੱਧ ਦੀ ਸੰਭਾਲ, ਜੇ ਆਪਾਂ ਸਮੇਂ ਤੇ ਦੁੱਧ ਨਾ ਰੱਖਿਆ ਜਾਵੇ ਉਹ ਖਰਾਬ ਵੀ ਹੋ ਜਾਂਦਾ ਹੈਗਾ। ਸੋ ਕਿੱਦਾਂ ਫਿਰ ਉਹਦਾ ਕਿਆ ਮੈਨੇਜਮੈਂਟ ਹੈਗਾ ਤੁਹਾਡਾ?
ਉਹ ਸਾਡੇ ਜੀ ਉਹ ਪਾਰਲਰ ਦੇ ਵਿੱਚ ਮਿਲਕਿੰਗ ਹੁੰਦੀ ਆ ਅਤੇ ਚਿੱਲਰ ਲੱਗਾ ਹੋਇਆ ਜੀ, ਨਾਲੋਂ ਨਾਲ ਦੁੱਧ ਜਿਹੜਾ ਆ ਚਿੱਲ ਹੋ ਜਾਂਦੀ ਉਹਦੀ, ਅਤੇ ਬਸ ਉਹ ਨੈਸਲੇ ਨੂੰ ਸਾਰਾ ਦੁੱਧ ਸਾਡਾ ਜਾਂਦਾ ਜੀ।
ਹੂੰ ਜੀ। ਹੂੰ ਹੂੰ ਸੋ ਮਤਲਬ ਇਹ ਆ ਵੀ ਮਿਲਕਿੰਗ ਦੇ ਵਿੱਚ ਪਾਰਲਰ ਦੀ ਵਰਤੋਂ ਕਰਕੇ ਉੱਥੇ ਬਿਮਾਰੀਆਂ ਦਾ ਪਤਾ ਲੱਗ ਜਾਂਦਾ ਹੋਣਾ।
ਹਾਂਜੀ, ਬਿਲਕੁਲ ਬਿਲਕੁਲ, ਤਿੰਨ ਤਿੰਨ ਟਾਈਮ ਮਿਲਕਿੰਗ ਹੁੰਦੀ ਹੈ ਜੀ, ਅਤੇ ਜੇ ਕੋਈ ਇੱਦਾਂ ਦਾ ਕੇਸ ਹੁੰਦਾ ਵੀ ਆ ਤਾਂ ਉਹ ਨਾਲੋਂ ਨਾਲ ਹੀ ਉਹਨੂੰ ਅਸੀਂ ਫੜ ਲੈਂਦੇ ਹਾਂ ਜੀ।
ਜੀ ਜੀ। ਅੱਛਾ ਜੀ। ਹੂੰ ਹੂੰ ਸੋ ਬੀ ਐਮ ਸੀ ਦਾ ਜਿਹੜਾ ਹੈਗਾ ਮੇਨ ਮਕਸਦ ਤੁਹਾਡਾ, ਜਦੋਂ ਤੁਸੀਂ ਕਹਿ ਰਹੇ ਹੋ ਵੀ ਨੈਸਲੇ ਦੁੱਧ ਲੈ ਕੇ ਜਾਂਦਾ ਹੈਗਾ, ਬੀ ਐਮ ਸੀ ਤੋਂ ਕਿਵੇਂ ਕੰਮ ਲਿਆ ਜਾਂਦਾ ਹੈਗਾ?
ਹਾਂਜੀ।
ਦੁੱਧ ਜਦੋਂ ਤੁਸੀਂ ਮਿਲਕਿੰਗ ਹੋ ਗਈ, ਉਹ ਸਵੇਰ ਦਾ ਦੁੱਧ ਇਕੱਠਾ ਜਾਂਦਾ ਨੈਸਲੇ ਕੋਲ, ਕਿਵੇਂ ਜਾਂਦਾ ਹੈਗਾ?
ਨਹੀਂ, ਇਹ ਹੁਣ ਇੱਦਾਂ ਹੁੰਦਾ ਜੀ, ਉਹ ਨੈਸਲੇ ਦਾ ਜਿਹੜਾ ਰੋਜ਼ ਆਉਂਦਾ ਟੈਂਕਰ ਦੁੱਧ ਲੈਣ, ਉਹ ਦੁੱਧ ਲੈ ਜਾਂਦਾ ਜੀ ਰੋਜ਼, ਅਤੇ ਇਹਦੇ ਵਿੱਚ ਸਾਡਾ ਸਿੱਧਾ ਹੀ ਪਾਰਲਰ ਤੋਂ ਪਾਈਪ ਦੇ ਥਰੂ ਇਹਦੇ ਵਿੱਚ ਦੁੱਧ ਸਿੱਧਾ ਹੀ ਆਉਂਦਾ ਜੀ ਡਾਇਰੈਕਟ, ਅਤੇ ਉਹ ਨਾਲੋਂ ਨਾਲ ਉਹਦੀ ਚਿਲਿੰਗ ਹੋਈ ਜਾਂਦੀ ਹੈ ਅਤੇ ਡੇਲੀ ਉਹ ਟੈਂਕਰ ਦੁੱਧ ਲੈ ਜਾਂਦਾ ਜੀ।
ਹੂੰ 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 ਠੀਕ ਹੈ। ਠੀਕ ਹੈ, ਮਤਲਬ ਉਹ ਖਰਾਬ ਹੋਣ ਤੋਂ ਬਚਾਉਣ ਦੇ ਲਈ ਉਹਦੀ ਚਿਲਿੰਗ ਕਰਕੇ ਰੱਖ ਲੈਂਦੇ ਹੋ।
ਹਾਂਜੀ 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 ਉਹਦਾ ਹਾਂਜੀ ਹਾਂਜੀ ਉਹਦਾ ਟੈਂਪਰੇਚਰ ਹੈ ਜੀ, ਉੱਥੇ ਉਹ ਚਿਲਡ ਹੋ ਜਾਣਾ ਉਹ।
ਠੀਕ ਹੈ। ਹੂੰ ਹੂੰ ਸੋ ਇੱਕ ਮੈਂ ਦੇਖ ਰਿਹਾ ਸੀਗਾ ਤੁਹਾਡੇ ਫਾਰਮ ਦੇ ਵਿੱਚ ਗਾਵਾਂ ਦੇ ਗਲਾਂ ਦੇ ਵਿੱਚ ਟੈਗ ਪਏ ਨੇ।
ਹਾਂਜੀ
ਸੋ ਟੈਗ ਦਾ ਕਿੱਦਾਂ ਕੰਮ ਲੈਂਦੇ ਹੋ ਤੁਸੀਂ ਫਾਰਮ ਦੇ ਵਿੱਚ? ਕਿਉਂਕਿ ਇੰਨੇ ਪਸ਼ੂਆਂ ਦੀ ਨਿਗਰਾਨੀ ਤਾਂ ਆਪਾਂ ਨਹੀਂ ਕਰ ਸਕਦੇ ਹੈਗੇ, ਦੋ ਸੌ ਪਸ਼ੂ ਹੈਗਾ ਜਾਂ ਕੋਈ ਹੈ ਨਾ, ਆਪਾਂ ਇਕੱਲੇ ਇਕੱਲੇ ਪਸ਼ੂ ਨੂੰ ਹੱਥ ਲਾ ਕੇ ਤਾਂ ਦੇਖ ਨਹੀਂ ਸਕਦੇ।
ਹਾਂਜੀ।
ਉਹਦਾ ਕਿਆ ਮੈਨੇਜਮੈਂਟ ਕਰਦੇ ਹੋ ਫਿਰ, ਉਹ ਟੈਗ ਦਾ ਕਿਆ ਕੰਮ ਹੁੰਦਾ ਹੈਗਾ?
ਟੈਗ ਜੀ ਦੇ ਆਲ ਫਲੈਕਸ ਦੇ ਲੱਗੇ ਹੋਏ ਟੈਗ ਇਹ, ਅਤੇ ਇਹਦੇ ਵਿੱਚ ਸਾਨੂੰ ਉਹਨਾਂ ਦੀ ਰਿਊਮੀਨੇਸ਼ਨ ਦਾ ਪਤਾ ਲੱਗਦਾ ਵੀ ਕੀ ਉਹ ਕਿੰਨਾ ਖਾਧਾ ਉਹਨਾਂ ਨੇ ਅਤੇ ਜਾਂ ਉਹਨਾਂ ਨੇ ਕਿੰਨਾ ਜੁਗਾਲੀ ਕੀਤੀ ਆ।
ਹੂੰ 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 ਜੀ।
ਅਤੇ ਫਿਰ ਇਹਦਾ ਹੀਟ ਦਾ ਪਤਾ ਲੱਗਦਾ ਵੀ ਐਨੀਮਲ ਕਦੋਂ ਤੁਹਾਡਾ ਹੀਟ ਦੇ ਵਿੱਚ ਜਦੋਂ ਏ ਆਈ ਕਰਨੀ ਆਪਾਂ, ਇਹਦਾ ਪਤਾ ਲੱਗਦਾ ਜੀ, ਜਾਂ ਸਟਰੈਸ 'ਚ ਐਨੀਮਲ ਆ, ਇਸ ਚੀਜ਼ਾਂ ਬਾਰੇ ਆਪਾਂ ਨੂੰ ਨਾਲੋਂ ਨਾਲ ਉਹਦਾ ਨੋਟੀਫਿਕੇਸ਼ਨ ਆਉਂਦਾ ਰਹਿੰਦਾ ਜੀ।
ਹੂੰ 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 ਜੀ। ਸੋ ਇਹਦਾ ਜਿਹੜਾ ਆਪਾਂ ਗੱਲ ਕਰਦੇ ਹਾਂ, ਗਲ ਦੇ ਵਿੱਚ ਜਦੋਂ ਟੈਗ ਪਾ ਜਾਂਦੇ ਹੈਗੇ ਆ, ਸੋ ਐਕੂਰੇਸੀ ਕਿੰਨੀ ਹੁੰਦੀ ਹੈ ਉਹਦੀ? ਮਤਲਬ ਆਪਾਂ ਜੇ ਗੱਲ ਕਰ ਲਈਏ ਵੀ ਕਿੰਨੇ ਕੁ ਪਰਸੈਂਟ ਸਹੀ ਅੰਦਾਜ਼ਨ ਜਿਹੜਾ ਹੈਗਾ ਉਹ ਦੱਸ ਦਿੰਦਾ ਹੈਗਾ?
ਕਾਫੀ ਐਕੂਰੇਸੀ ਹੈ ਜੀ ਇਹਦੀ, ਲਗਭਗ ਐਕੂਰੇਸੀ ਕਾਫੀ ਹੈ ਜੀ।
ਜੀ। ਹੂੰ ਹੂੰ ਸੋ ਆਪਾਂ ਜੇ ਗੱਲ ਕਰ ਲਈਏ ਵੀ ਇਹਦੇ ਵਿੱਚ ਇਹ ਦੱਸ ਦਿੰਦਾ ਹੋਊਗਾ ਵੀ ਉਹ ਜਦੋਂ ਹੁਣ ਕੁਛ ਹਲਚਲ ਤੁਹਾਡੇ ਪਸ਼ੂ ਨੂੰ ਹੋਈ ਹੈ, ਤੁਸੀਂ ਚੈੱਕ ਕਰ ਲਓ।
ਹਾਂ ਹਾਂਜੀ, ਚੈੱਕ ਕਰ ਲਓ ਵੀ ਤੁਸੀਂ ਜਾ ਕੇ ਤੁਹਾਡੇ ਫਾਰ ਆ ਜਾਣਾ ਮੈਸੇਜ ਆ ਜਾਣਾ ਜੀ, ਅਤੇ ਤੁਸੀਂ ਜਾ ਕੇ ਆਪਣੇ ਐਨੀਮਲ ਨੂੰ ਦੇਖੋ ਵੀ ਕੀ ਆ।
ਹੂੰ ਹੂੰ
ਮੈਂ ਤਾਂ ਜਿੰਨੀ ਵਾਰੀ ਵੀ ਦੇਖਿਆ ਜੀ, ਮੋਸਟਲੀ ਕੁਛ ਨਾ ਕੁਛ ਪ੍ਰੋਬਲਮ ਤਾਂ ਹੁੰਦੀ ਹੈ ਜੀ।
ਹੁੰਦੀ ਹੈ ਲਗਭਗ।
ਹਾਂਜੀ ਲੱਗ
ਇੱਕ ਨਾ ਆਪਾਂ ਦੇਖ ਰਹੇ ਸੀਗੇ ਤੁਹਾਡੇ ਇਹ ਪੱਕੀ ਜਗ੍ਹਾ ਦੇ ਨੀਚੇ ਤੁਸੀਂ ਕੱਚੀ ਜਗ੍ਹਾ ਛੱਡੀ ਹੋਈ ਹੈ ਸ਼ੈੱਡ ਦੇ ਪਿਛਲੀ ਸਾਈਡ। ਸੋ ਇਹ ਜਾਨਵਰ ਕਿੰਨੀ ਦੇਰ ਪੱਕੀ ਜਗ੍ਹਾ ਰਹਿੰਦਾ ਤੇ ਕੱਚੀ ਜਗ੍ਹਾ ਕਦੋਂ ਕਦੋਂ ਤੁਸੀਂ ਸ਼ਿਫਟ ਕਰਦੇ ਹੋ? ਇਹਦਾ ਕਿਆ ਮੈਨੇਜਮੈਂਟ ਦਾ ਕਿੱਦਾਂ ਹੈਗਾ? ਕਿਉਂਕਿ ਅੱਜ ਕੱਲ੍ਹ ਤਾਂ ਲੋਕਾਂ ਨੇ ਪੱਕਾ ਹੀ ਕਰਤਾ ਹੈਗਾ ਜਾਨਵਰ ਦੇ ਨੀਚੇ ਵੀ ਆਪਾਂ ਜਾਨਵਰ ਨੂੰ ਚੰਗਾ ਰੱਖੀਏ, ਸਾਫ਼ ਰੱਖੀਏ, ਉਹਦੇ ਲਈ ਸਾਰਾ ਜਗ੍ਹਾ ਹੀ ਪੱਕੀਆਂ ਅੱਜ ਕੱਲ੍ਹ ਹੋ ਗਈਆਂ ਹੈਗੀਆਂ। ਸੋ ਉਹਦੇ ਲਈ ਕਿੱਦਾਂ ਕਿੱਦਾਂ ਤੁਸੀਂ ਧਿਆਨ ਰੱਖਦੇ ਹੋ ਵੀ ਕਿੰਨੀ ਜਾਨਵਰ ਇੱਥੇ ਰਹੇ, ਉੱਧਰ ਜਾਵੇ ਕੱਚੀ ਜਗ੍ਹਾ?
ਇਹ ਇੱਦਾਂ ਹੁੰਦਾ ਜੀ, ਜਿਹੜੀ ਇਹ ਗਾਂ ਆ ਜੀ, ਇਹ ਤਾਂ ਬਹੁਤ ਜ਼ਿਆਦਾ ਜਿਹੜਾ ਕੱਚਾ ਥਾਂ ਉਹਨੂੰ ਲਾਈਕ ਕਰਦੀ ਹੈ।
ਹੂੰ
ਮਤਲਬ ਮੋਸਟਲੀ ਤੁਸੀਂ ਹੁਣ ਵੀ ਦੇਖ ਲਿਓ ਵੀ ਆਹ ਹੁਣ ਬਸ ਇਹਦੇ ਮਿਲਕਿੰਗ ਹੋ ਕੇ ਆਈ ਹੈ, ਇੱਥੇ ਖੜ੍ਹੀਆਂ ਇਹ, ਇਹਨਾਂ ਨੂੰ ਹੁਣੀ ਅਸੀਂ ਇਹਨਾਂ ਦੇ ਲੌਕ ਖੋਲਾਂਗੇ ਤਾਂ ਇਹਨਾਂ ਨੇ ਤੁਰੰਤ ਥੱਲੇ ਹੀ ਜਾਣਾ।
ਹੂੰ ਹੂੰ
ਹਾਂਜੀ, ਜ਼ਿਆਦਾ ਇਹ ਬਸ ਇੱਥੇ ਇਹਨਾਂ ਨੇ ਖਾਣ ਪੀਣ ਹੀ ਆਉਂਦੀਆਂ, ਇਸ ਤੋਂ ਬਾਅਦ ਜਿੰਨਾ ਵੀ ਉਹ ਸਾਰੀ ਰੈਸਟ ਟਾਈਮ ਉਹਨਾਂ ਦਾ ਸਾਰਾ ਕੱਚੇ 'ਤੇ ਹੀ।
ਸੋ ਜਿਵੇਂ ਤੁਸੀਂ ਦੱਸਿਆ ਹੈਗਾ ਵੀ ਕੱਚੀ ਜਗ੍ਹਾ ਦਾ ਇਹ ਇਹ ਫਾਇਦਾ ਹੈਗਾ, ਇਸ ਤੋਂ ਇਲਾਵਾ ਵੀ ਬਿਮਾਰੀਆਂ ਤੋਂ ਵੀ ਬਚਾਅ ਹੁੰਦਾ ਹੈਗਾ।
ਹਾਂਜੀ ਹਾਂਜੀ, ਹੁਣ ਜਿਹੜਾ ਮੈਂ ਸਭ ਤੋਂ ਇਹਦੇ ਵਿੱਚ ਵੱਡੀ ਜਿਹੜੀ ਦਿੱਕਤ ਆਉਂਦੀ ਹੈ ਜੀ ਐਚ ਐਫ ਗਾਵਾਂ ਦੇ ਵਿੱਚ ਲੇਮਨੈਸ ਦੀ ਬਹੁਤ ਪ੍ਰੋਬਲਮ ਹੈ ਜੀ।
ਹੂੰ ਹੂੰ ਹੂੰ
ਅਤੇ ਉਹਦੇ ਵਾਸਤੇ ਤੁਸੀਂ ਜੇ ਪੱਕੇ ਜਗ੍ਹਾ 'ਤੇ ਐਨੀਮਲ ਰੱਖਦੇ ਆ ਤਾਂ ਉਹ ਤਾਂ ਬਹੁਤ ਜ਼ਿਆਦਾ ਦਿੱਕਤ ਹੈ ਜੀ।
ਹੂੰ
ਅਤੇ ਉਹਦੇ ਵਾਸਤੇ ਇਹਨਾਂ ਨੂੰ ਲੈਮਨੈਸ ਤੋਂ ਬਚਾਉਣ ਵਾਸਤੇ ਕੱਚੇ ਥਾਂ ਦੀ ਜ਼ਰੂਰਤ ਪੈਂਦੀ ਹੈ ਜੀ, ਜਾਂ ਕੱਚਾ ਥਾਂ ਚਾਹੀਦਾ ਜਾਂ ਕਿਊਬੀਕਲ ਚਾਹੀਦੇ ਆ ਜੀ, ਕੁਛ ਨਾ ਕੁਛ ਇਹਨਾਂ ਵਾਸਤੇ ਚਾਹੀਦਾ, ਸੋਫਟ ਜਗ੍ਹਾ ਚਾਹੀਦੀ।
ਹੂੰ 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 ਜੀ ਜੀ ਜੀ।
ਹਾਂਜੀ,
ਠੀਕ ਹੈ ਜੀ। ਸੋ ਇੱਕ ਨਾ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਵੀ ਜਦੋਂ ਵੱਡੇ ਫਾਰਮ ਦੇ ਵਿੱਚ ਸਾਡੇ ਹਰੇਕ ਪਸ਼ੂ ਪਾਲਕ ਦੇ ਦਿਮਾਗ 'ਚ ਸਵਾਲ ਹੁੰਦਾ ਹੈਗਾ ਵੀ ਹੁਣ ਜਿਹਦੇ ਕੋਲ ਛੋਟੇ ਪਸ਼ੂ ਹੈ, ਘੱਟ ਪਸ਼ੂ ਹੈ, ਉਹਨਾਂ ਨੇ ਸਰਦੀਆਂ ਦੇ ਵਿੱਚ ਜਾਂ ਬਰਸਾਤਾਂ ਤੋਂ ਬਚਾਅ ਦੇ ਲਈ ਕਮਰਿਆਂ ਦੇ ਵਿੱਚ ਜਾਂ ਤਾਂ ਪੱਲੀਆਂ ਲਗਾ ਕੇ ਜਾਂ ਹੈ ਨਾ ਦਰਵਾਜ਼ੇ ਬੰਦ ਕਰਕੇ ਪਸ਼ੂ ਰੱਖੇ ਜਾਂਦੇ ਨੇ। ਸੋ ਖੁੱਲ੍ਹਿਆਂ ਸ਼ੈੱਡਾਂ ਦੇ ਵਿੱਚ ਕਿੱਦਾਂ ਪਸ਼ੂਆਂ ਦੀ ਫਿਰ ਸਰਦੀਆਂ ਦੇ ਵਿੱਚ ਕਿਵੇਂ ਦੇਖਭਾਲ ਹੁੰਦੀ ਹੈ ਤੇਜ਼ ਠੰਡੀਆਂ ਹਵਾਵਾਂ ਤੋਂ?
ਬਸ ਇੱਦਾਂ ਓਪਨ ਹੀ ਰਹਿੰਦੇ ਆ ਜੀ।
ਜੀ।
ਬਸ ਇਹਨਾਂ ਦੇ ਖਾਣ ਪੀਣ ਦੇ ਵਿੱਚ ਹੀ ਥੋੜ੍ਹਾ ਜਿਹਾ ਮੈਨੇਜ ਕਰਨਾ ਪੈਂਦਾ ਜੀ ਬਸ, ਹੋਰ ਤਾਂ ਕੁਛ ਨਹੀਂ ਹੁੰਦਾ। ਓਪਨ ਦੇ ਵਿੱਚ ਹੀ ਰਹਿੰਦੇ ਆ ਜੀ, ਠੰਡ ਦੇ ਵਿੱਚ ਇੱਦਾਂ ਹੀ ਰਹਿੰਦੇ ਆ।
ਹੂੰ ਹੂੰ
ਗਰਮੀਆਂ ਦੇ ਵਿੱਚ ਪੱਖੇ ਆ, ਫੁਹਾਰੇ, ਸ਼ਾਵਰ ਵਗੈਰਾ ਸਾਰਾ ਕੁਛ ਉਹ ਦੇਣਾ ਪੈਂਦਾ ਜੀ।
ਹੂੰ ਹੂੰ।
ਅਤੇ ਸਰਦੀਆਂ ਦੇ ਵਿੱਚ ਆਲਮੋਸਟ ਸਾਰੇ ਬਾਹਰ ਹੀ ਹੁੰਦੇ ਆ ਜੀ ਜਾਨਵਰ।
ਸੋ ਸਰਦੀਆਂ ਦੇ ਵਿੱਚ ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਜਾਂ ਮਤਲਬ ਉਹ ਤੁਸੀਂ ਫਿਰ ਖੁਰਾਕ ਚੇਂਜ ਕਰ ਦਿੰਦੇ ਹੋ?
ਨਹੀਂ, ਕੋਈ ਦਿੱਕਤ ਨਹੀਂ ਜੀ। ਹਾਂਜੀ, ਉਹ ਖੁਰਾਕ ਸਰਦੀਆਂ ਦੇ ਅਕੋਰਡਿੰਗ ਬਣ ਜਾਂਦੀ ਹੈ ਜੀ, ਬਸ ਉਹ ਹਿਸਾਬ ਨਾਲ ਹੋ ਜਾਂਦਾ ਜੀ, ਕੋਈ ਇਸ਼ੂ ਨਹੀਂ ਹੈਗਾ ਇੱਦਾਂ ਦਾ।
ਹੂੰ ਹੂੰ ਹੂੰ। ਠੀਕ ਹੈ, ਕਿਉਂਕਿ ਜ਼ਿਆਦਾਤਰ ਜੇ ਹੁਣ ਆਪਾਂ ਗੱਲ ਕਰ ਲਈਏ ਪਸ਼ੂ ਬਾਹਰ ਹੋਵੇ ਜਾਂ ਖੁੱਲ੍ਹਿਆਂ ਦੇ ਵਿੱਚ, ਧੁੰਦਾਂ ਦੇ ਵਿੱਚ ਤਾਂ ਪਸ਼ੂ ਦਾ ਤੁਹਾਨੂੰ ਪਤਾ ਹੀ ਹੈ ਸਾਰਾ ਬਿਮਾਰ ਹੁੰਦਾ ਹੈਗਾ। ਸੋ ਮਤਲਬ ਇਹ ਫਿਰ ਤੇਜ਼ ਹਵਾਵਾਂ ਦੇ ਵਿੱਚ ਐਂ ਹੀ ਰਹੂਗੇ।
ਮੈਂ ਕਿਹਾ ਇੱਦਾਂ ਹੀ ਰਹਿਣਗੀਆਂ ਇਹ ਤਾਂ। ਚਲੋ ਬਹੁਤ ਫਾਰਮ ਹੈ ਪੰਜਾਬ ਦੇ ਵਿੱਚ, ਸਾਰੀਆਂ ਗਾਵਾਂ ਪਹਿਲ ਹੀ ਇਹਨੂੰ ਦਿੰਦੀਆਂ ਵੀ ਜਦੋਂ ਤੁਸੀਂ ਖੋਲੋਗੇ ਜਾ ਕੇ ਬਾਹਰ ਹੀ ਬੈਠਣਗੀਆਂ, ਚਾਹੇ ਜਿੰਨੀ ਮਰਜ਼ੀ ਠੰਡ ਆ।
ਹੂੰ, ਠੀਕ ਹੈ। ਹੂੰ ਹੂੰ ਹੂੰ।
ਹਾਂਜੀ, ਉਹ ਠੰਡ ਤੋਂ ਕੁਛ ਪ੍ਰੋਬਲਮ ਨਹੀਂ ਹੈਗੀ ਇਹਨਾਂ ਨੂੰ।
ਠੀਕ ਹੈ ਜੀ।
ਹਾਂਜੀ
ਸੋ ਇਹ ਜਿਹੜੀ ਇਹਨਾਂ ਦੀ ਫੀਡ ਹੈਗੀ ਹੈ, ਫਿਰ ਜਦੋਂ ਤੁਸੀਂ ਖੁਰਾਕ ਬਦਲਦੇ ਹੋ ਉਹ ਫਿਰ ਗਰਮੀਆਂ ਸਰਦੀਆਂ ਦੇ ਹਿਸਾਬ ਨਾਲ ਅਲੱਗ ਬਦਲ ਜਾਂਦੀ ਹੈਗੀ ਆ?
ਹਾਂਜੀ, ਉਹ ਵਿੱਚ ਕੋਈ ਚੀਜ਼ਾਂ ਹੁੰਦੀਆਂ ਜੀ ਜਿਹੜੀਆਂ ਉਦੋਂ ਉਹ ਗਰਮੀਆਂ 'ਚ ਪੈਂਦੀਆਂ, ਕੁਛ ਚੀਜ਼ਾਂ ਹੁੰਦੀਆਂ ਜਿਹੜੀਆਂ ਠੰਡ ਦੇ ਵਿੱਚ ਹੁੰਦੀਆਂ ਜੀ, ਅਤੇ ਉਹ ਥੋੜ੍ਹੀ ਜਿਹੀ ਫਾਰਮੂਲੇਸ਼ਨ ਤਾਂ ਮੌਸਮ ਦੇ ਅਕੋਰਡਿੰਗ ਚੇਂਜ ਕਰਨੀ ਪੈਂਦੀ ਹੈ ਜੀ।
ਹੂੰ ਹੂੰ। ਠੀਕ ਹੈ ਜੀ। ਸੋ ਫੀਡ ਤੁਸੀਂ ਘਰੇ ਹੀ ਤਿਆਰ ਕਰਦੇ ਹੋ ਸਾਰੀ?
ਹਾਂਜੀ, ਫੀਡ ਸਾਰੀ ਆਪਣੀ ਫਾਰਮੂਲੇਸ਼ਨ ਨਾਲ ਹੀ ਤਿਆਰ ਹੁੰਦੀ ਅਲੱਗ ਸਾਰੇ।
ਠੀਕ ਹੈ। ਦੁੱਧ ਵਾਲੇ ਪਸ਼ੂਆਂ ਦੀ ਅਲੱਗ ਹੋਊਗੀ ਫਿਰ?
ਹਾਂਜੀ, ਦੁੱਧ ਦੀ ਅਲੱਗ ਆ ਜੀ, ਗਰੋਵਰ ਅਲੱਗ ਆ, ਸਟਾਰਟਰ ਅਲੱਗ ਆ, ਹੀਫਰ ਅਲੱਗ ਆ ਜੀ, ਟਰਾਂਜੀਸ਼ਨ ਅਲੱਗ ਆ, ਸਾਰੀਆਂ ਵੱਖੋ ਵੱਖ।
ਹੂੰ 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 ਹੂੰ। ਸਾਰੀਆਂ ਅਲੱਗ ਅਲੱਗ।
ਹਾਂਜੀ, ਸਾਰੀਆਂ ਵੱਖੋ ਵੱਖ।
ਠੀਕ ਹੈ। ਇਹ ਫਿਰ ਜਿਹੜੇ ਦੁਧਾਰੂ ਪਸ਼ੂ ਹੈਗੇ ਉਹਨਾਂ ਦੀ ਫੀਡ ਫਿਰ ਤੁਸੀਂ ਕਿੱਦਾਂ ਦਿੰਦੇ ਹੋ, ਦੁੱਧ ਦੇ ਹਿਸਾਬ ਨਾਲ, ਗਰੋਥ ਦੇ ਹਿਸਾਬ ਨਾਲ, ਜਾਂ ਬੱਚਿਆਂ ਦੀ ਕਿੱਦਾਂ ਮੈਨੇਜ ਕਰਦੇ ਹੁੰਦੇ ਹੋ?
ਹਾਂਜੀ, ਇਹ ਸਾਰੀ ਦੁੱਧ ਦੇ ਨਾਲ ਹੀ ਪੈਂਦੀ ਹੈ ਜੀ ਆਪਣੀ, ਬਈ ਕਿੰਨੇ ਲੀਟਰ ਵਾਲੀ ਗਾਂ ਆ ਉਹਨੂੰ ਉਸ ਹਿਸਾਬ ਨਾਲ ਡਿਵਾਈਡ ਕਰਕੇ ਹੀ ਪੈਂਦੀ ਹੈ।
ਹੂੰ,
ਜੇ ਸਟਾਰਟਰ ਹੈ ਜੀ, ਉਹ ਵੀ ਇਸੇ ਹਿਸਾਬ ਨਾਲ ਹੀ ਪੈਣੀ ਆ।
ਠੀਕ ਹੈ।
ਮੰਨ ਲਓ ਉਹਨੂੰ ਦੋ ਕਿੱਲੋ ਚਾਹੀਦੀ ਆ ਜਾਂ ਤਿੰਨ ਕਿੱਲੋ ਚਾਹੀਦੀ ਹੈ ਵੱਛੀ ਨੂੰ, ਹਾਂਜੀ, ਸਾਰਾ ਕੁਛ ਉਸੇ ਹਿਸਾਬ ਨਾਲ, ਉਹਦੀ ਉਮਰ ਦੇ ਹਿਸਾਬ ਨਾਲ ਸਾਰਾ ਕੁਛ ਪੈਣਾ ਹੈ ਜੀ।
ਹੂੰ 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 ਹੂੰ। ਠੀਕ ਹੈ ਜੀ।
ਹਾਂਜੀ,
ਸਰ, ਜਦੋਂ ਕੋਈ ਗਾਂ ਜਾਂ ਤੁਹਾਡੇ ਫਾਰਮ ਤੇ ਬੱਚੇ ਨੂੰ ਜਨਮ ਦਿੰਦੀ ਹੈਗੀ ਹੈ, ਸੋ ਕਿੰਨੇ ਮਹੀਨੇ ਤੱਕ ਦੁੱਧ ਪਿਲਾਉਂਦੇ ਹੋ ਉਹਨੂੰ, ਫਿਰ ਹੀਫਰ ਦੇ ਵਿੱਚ ਕਦੋਂ ਬਦਲਦੇ ਹੋ, ਕਿਹੜੀ ਕਿਹੜੀ ਗੱਲ ਦਾ ਉੱਤੇ ਤੇ ਧਿਆਨ ਰੱਖਦੇ ਹੋ?
ਅਸੀਂ ਜਿਹੜੇ ਜੀ ਛੋਟੇ ਬੱਚੇ ਹੁੰਦੇ, ਕਾਫ ਹੁੰਦੇ ਆ, ਉਹਨਾਂ ਨੂੰ ਤਾਂ ਪਹਿਲਾਂ ਤਿੰਨ ਮਹੀਨੇ ਜੀ ਕੇਜ ਦੇ ਵਿੱਚ ਰੱਖਦੇ ਹਾਂ, ਵੱਖੋ ਵੱਖਰੇ ਉਹਨਾਂ ਦੇ ਪਿੰਜਰੇ ਬਣੇ ਹੋਏ ਆ, ਤੁਸੀਂ ਦੇਖਿਆ ਹੋਣਾ ਪਿਛਲੇ ਪਾਸੇ ਆਪਣੇ।
ਹੂੰ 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 ਹੂੰ।
ਅਤੇ ਉਹ ਤੋਂ ਬਾਅਦ ਤਿੰਨ ਮਹੀਨੇ ਉਹਨਾਂ ਨੂੰ ਉੱਥੇ ਰੱਖ ਕੇ ਮਿਲਕ ਉਹਨਾਂ ਦਾ ਬੰਦ ਹੋ ਜਾਂਦਾ ਜੀ। ਫਿਰ ਫਿਰ ਉਹ ਜੀ ਇੱਧਰ ਆਪਣੇ ਵੱਖਰੇ ਇੱਧਰ ਪੈਨ 'ਚ ਆ ਜਾਂਦੇ ਆ, ਜਿੱਥੇ ਆਪਾਂ ਉਹਨਾਂ ਨੂੰ ਗਰੋਵਰ ਫੀਡ ਦਿੰਦੇ ਆ ਜੀ।
ਜੀ। ਹੂੰ, ਠੀਕ ਹੈ।
ਫਿਰ ਗਰੋਵਰ ਤੋਂ ਬਾਅਦ ਉਹਨਾਂ ਨੂੰ ਫਿਰ ਉਹ ਪ੍ਰੈਗਨੈਂਟ ਕਰਨ ਵਾਸਤੇ ਜਿੱਦਾਂ ਜਿੱਦਾਂ ਉਹਨਾਂ ਦੀ ਉਮਰ ਦੇ ਹਿਸਾਬ ਨਾਲ ਗਰੋਥ ਹੋਈ ਜਾਂਦੀ ਹੈ ਜੀ, ਫਿਰ ਉਹਨਾਂ ਦੀ ਉੱਦਾਂ ਉੱਦਾਂ ਫੀਡ ਚੇਂਜ ਹੋਈ ਜਾਂਦੀ ਹੈ।
ਹੂੰ। ਉਮਰ ਦੇ ਹਿਸਾਬ ਨਾਲ ਫਿਰ ਦੁੱਧ ਵਾਲੇ ਜਦੋਂ ਦੁਧਾਰੂ ਹੋ ਜਾਊਗੇ।
ਹਾਂਜੀ ਹਾਂਜੀ ਹਾਂਜੀ, ਉਹ ਉਸੇ ਹਿਸਾਬ ਨਾਲ ਸਟੈਪ ਬਾਈ ਸਟੈਪ ਸਾਰਾ ਸਾਰੇ ਪੈਨ ਅਲੱਗ ਅਲੱਗ ਹੀ ਹੁੰਦੇ ਆ ਜੀ, ਸਟਾਰਟਰ ਦੇ ਅਲੱਗ ਆ, ਗਰੋਵਰ ਦੇ ਅਲੱਗ ਆ ਜੀ, ਸਾਰੇ ਵੱਖੋ ਵੱਖਰੇ ਹੁੰਦੇ ਆ ਜੀ।
ਹੂੰ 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 ਹੂੰ। ਠੀਕ ਹੈ। ਸੋ ਜਦੋਂ ਤੁਹਾਡੇ ਫਾਰਮ ਦੇ ਵਿੱਚ ਵੱਛੀ ਹੋ ਗਈ ਜਾਂ ਹੈ ਨਾ ਬੱਚਾ ਜਦੋਂ ਪੈਦਾ ਹੋ ਜਾਂਦਾ ਹੈਗਾ, ਫਿਰ ਉਦੋਂ ਬਿਮਾਰੀਆਂ ਦੇ ਬਚਾਅ ਦੇ ਲਈ ਕਿੱਦਾਂ ਮੈਨੇਜਮੈਂਟ ਕਰਦੇ ਹੋ ਜੀ?
ਛੋਟੇ ਕਾਫ ਦੀ ਇਹੀ ਚੱਕਰ ਹੁੰਦਾ ਜੀ, ਉਹਨੂੰ ਡਾਇਰੀਆ ਵਗੈਰਾ ਜ਼ਿਆਦਾ ਲੱਗਦਾ ਜੀ।
ਹੂੰ
ਉਹ ਥੋੜ੍ਹਾ ਜਿਹਾ ਉਹਨੂੰ ਜਿੱਦਾਂ ਮਤਲਬ ਠੰਡ ਤੋਂ ਬਚਾਉਣਾ ਜਾਂ ਦੁੱਧ ਨੂੰ ਜਿਹੜਾ ਪਾਚੂਲੇਟ ਕਰਨਾ ਜੀ ਪੂਰਾ, ਤਾਂ ਉਹਨੂੰ ਗਰਮ ਕਰਕੇ ਪਿਲਾਉਣਾ, ਜਾਂ ਅੱਜ ਕੱਲ੍ਹ ਮਿਲਕ ਲਪਰੇਸਰ ਆਏ ਹੋਏ ਆ ਜੀ, ਉਹ ਪਿਲਾਉਣੇ ਯੂਜ਼ ਕਰਨੇ ਜੀ, ਉਹਦੇ ਨਾਲ ਫਿਰ ਥੋੜ੍ਹਾ ਜਿਹਾ ਡਾਇਰੀਆ ਵਗੈਰਾ ਦੀਆਂ ਪ੍ਰੋਬਲਮਾਂ ਇਹਨਾਂ ਨੂੰ ਘੱਟ ਜਾਂਦੀਆਂ ਜੀ।
ਹੂੰ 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 ਹੂੰ। ਠੀਕ ਹੈ।
ਹਾਂਜੀ,
ਸੋ ਮਿਲਕ ਰਿਪਲੇਸਰ ਦੀ ਤੁਸੀਂ ਗੱਲ ਕੀਤੀ ਹੈਗੀ ਹੈ, ਉਹ ਮਿਲਕ ਰਿਪਲੇਸਰ ਦਾ ਫਾਇਦਾ ਕਿੱਦਾਂ ਲੈਂਦੇ ਹੋ, ਕਿੱਦਾਂ ਵਰਤੋਂ ਕੀਤੀ ਜਾਂਦੀ ਹੈ, ਤੁਸੀਂ ਆਪਣੇ ਫਾਰਮ ਤੇ ਕਿੱਦਾਂ ਵਰਤਦੇ ਹੋ ਜੀ?
ਮਿਲਕ ਰਿਪਲੇਸਰ ਜੀ ਇੱਦਾਂ ਹੁੰਦਾ ਵੀ ਉਹਨੂੰ ਆਪਾਂ ਗਰਮ ਪਾਣੀ ਦੇ ਵਿੱਚ ਮਿਕਸ ਕਰਨਾ ਹੁੰਦਾ ਜੀ।
ਹੂੰ
ਜਿੱਦਾਂ ਮੰਨ ਲਓ ਹੌਟ ਵਾਟਰ ਹੋਵੇ, ਮੰਨ ਲਓ ਲਗਭਗ ਤੁਹਾਡਾ ਚਾਲੀ ਕੁ ਡਿਗਰੀ ਪੰਤਾਲੀ ਵਾਲਾ ਹੋਵੇ, ਅਤੇ ਜਦੋਂ ਉਹ ਆ ਜਾਂਦਾ ਤੁਹਾਡਾ ਅਠੱਤੀ ਡਿਗਰੀ 'ਤੇ ਆ ਜਾਂਦਾ ਜੀ, ਅਤੇ ਉਦੋਂ ਆਪਾਂ ਉਹਨੂੰ ਵੱਛੀਆਂ ਨੂੰ ਪਿਲਾ ਸਕਦੇ ਹਾਂ ਜੀ।
ਹੂੰ ਜੀ,
ਕਹਿਣ ਦਾ ਮਤਲਬ ਵੀ ਜ਼ਿਆਦਾ ਗਰਮ ਨਾ ਹੋਵੇ, ਬਈ ਪੀਣ ਯੋਗ ਕੋਸਾ ਹੋਵੇ, ਵਧੀਆ ਹੋਵੇ, ਯਾਨੀ ਕਿ ਬਈ ਵਿੱਚ ਬੈਕਟੀਰੀਆ ਵੀ ਨਾ ਵੜਿਆ ਹੋਵੇ, ਬਈ ਉਹ ਆਪਾਂ ਉਹਨੂੰ ਠੰਡ, ਹਾਂਜੀ, ਗਰਮ ਬਣਾ, ਹਾਂਜੀ ਹਾਂਜੀ, ਜਿਹੜਾ ਉਹ ਪੀ ਸਕਦਾ।
ਠੀਕ ਹੈ। ਹੂੰ ਮਤਲਬ ਪੀਣ ਯੋਗ ਕੋਸਾ ਕੋਸਾ ਹੋਵੇ। ਹੂੰ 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 ਪੂਰੀ ਤਰ੍ਹਾਂ ਠੰਡਾ ਵੀ ਨਾ ਹੋਵੇ ਤੇ ਪੂਰੀ ਤਰ੍ਹਾਂ ਗਰਮ ਵੀ ਨਾ ਹੋਵੇ, ਕੋਸਾ ਜਿਹੜਾ ਹੋਵੇ। ਠੀਕ ਹੈ। ਸੋ ਉਹਦੇ ਵਿੱਚ ਫਿਰ ਕਿੰਨੀ ਕਿਆ ਕੁਆਂਟੀਟੀ ਕਿਆ ਰਹਿੰਦੀ ਹੈ, ਕਿੱਦਾਂ ਤੁਸੀਂ ਵੱਛੀ ਨੂੰ ਦਿੰਦੇ ਹੋ?
ਇਹ ਹੁੰਦਾ ਜੀ, ਇਹ ਇੱਕ ਕਿੱਲੋ ਦਾ ਬਣਦਾ ਜੀ ਸੱਤ ਕਿੱਲੋ। ਮੰਨ ਲਓ ਇੱਕ ਕਿੱਲੋ ਤੁਹਾਡਾ ਮਿਲਕ ਰਿਪਲੇਸਰ ਆ ਅਤੇ ਉਹਦੇ ਵਿੱਚ ਸੱਤ ਕਿੱਲੋ ਪਾਣੀ ਪੈਣਾ ਜੀ ਉਹਦੇ ਵਿੱਚ।
ਠੀਕ ਹੈ। ਹੂੰ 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 ਹੂੰ
ਹਾਂਜੀ, ਉਹ ਇਸ ਤਰ੍ਹਾਂ ਉਹ ਇਹ ਰੇਸ਼ੋ ਨਾਲ ਬਣਦਾ ਜੀ।
ਠੀਕ ਹੈ। ਸੋ ਇੱਕ ਫਿਰ ਵੱਛੀ ਨੂੰ ਕਿੰਨਾ ਦਿੰਦੇ ਹੋ?
ਵੱਛੀ ਨੂੰ ਅਸੀਂ ਦਿੰਦੇ ਹਾਂ ਜੀ ਮੰਨ ਲਓ ਢਾਈ ਕੁ ਲੀਟਰ ਜੀ, ਜਿੱਦਾਂ ਜਿੱਦਾਂ ਗਰੋਥ ਹੁੰਦੀ ਆ ਤਿੰਨ ਲੀਟਰ ਵੀ ਦੇ ਦਈਦਾ ਜੀ, ਯਾਨੀ ਕਿ ਸਵੇਰ ਸ਼ਾਮ ਦਾ ਪੰਜ ਲੀਟਰ ਛੇ ਲੀਟਰ ਦੇ ਵਿੱਚ।
ਹੂੰ ਹੂੰ ਛੇ ਲੀਟਰ।
ਹਾਂਜੀ।
ਇਸ ਤੋਂ ਇਲਾਵਾ ਫਿਰ ਗਾਵਾਂ ਦਾ ਦੁੱਧ ਵੀ ਦਿੰਦੇ ਹੋ ਐਕਸਟਰਾ?
ਨਹੀਂ, ਗਾਵਾਂ ਦਾ, ਹਾਂਜੀ, ਫਿਰ ਉਹੀ ਇਹਨਾਂ ਨੂੰ, ਹਾਂਜੀ, ਗਰੋ ਗਰੋਥ ਸਾਰੀ ਗਰੋਥ ਐਤਕੀ ਸਾਰਾ ਮਿਲਕ ਰਿਪਲੇਸਰ ਨਾਲ ਹੀ ਕੀਤਾ ਜੀ ਆਪਾਂ, ਅਤੇ ਨਾਲ ਸਟਾਰਟਰ ਫੀਡ ਉਹ ਯੂਜ਼ ਹੁੰਦੀ ਹੈ ਜੀ।
ਉਹੀ ਸਿਰਫ ਉਹੀ ਪਿਲਾਉਂਦੇ ਹੋ, ਉਹਦੇ ਨਾਲ ਚੰਗੀ ਗਰੋਥ ਹੋ ਜਾਂਦੀ ਹੈ? ਠੀਕ ਹੈ। ਹੂੰ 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 ਠੀਕ ਹੈ। ਸੋ ਇਹਦੇ ਨਾਲ ਨਾਲ ਆਪਾਂ ਗੱਲ ਕਰਦੇ ਹਾਂ ਬਿਮਾਰੀਆਂ ਤੋਂ ਬਚਾਅ ਦੇ ਲਈ ਵੈਕਸੀਨੇਸ਼ਨਾਂ ਦੀ। ਸੋ ਉਹਦੇ ਵਿੱਚ ਫਿਰ ਕਿਹੜੀਆਂ ਕਿਹੜੀਆਂ ਦਾ ਵੈਕਸੀਨੇਸ਼ਨ ਤੁਹਾਡੀਆਂ ਇੱਥੇ ਫਾਰਮ ਤੇ ਲਾਜ਼ਮੀ ਜਿਹੜੀਆਂ ਹੋਣੀਆਂ ਹੀ ਹੋਣੀਆਂ?
ਵੈਕਸੀਨੇਸ਼ਨ ਜੀ ਇੱਕ ਤਾਂ ਇਹਨਾਂ ਨੂੰ ਜਿਹੜੀ ਲਾਈਫ ਟਾਈਮ ਦੀ ਹੁੰਦੀ ਹੈ ਜੀ, ਉਹ ਬਰੂਸਲੋਸੀ ਦੀ ਹੁੰਦੀ ਹੈ ਜੀ, ਅਤੇ ਬਾਕੀ ਜਿਹੜੀਆਂ ਸੀਜ਼ਨਲੀ ਆ ਜੀ ਉਹ ਹੁੰਦੀਆਂ ਤੁਹਾਡੀਆਂ ਐਫ ਐਮ ਡੀ ਆ, ਐਚ ਐਸ ਆ ਜੀ, ਇਹੀ ਜ਼ਿਆਦੀਆਂ ਮੇਨ ਕਰੀ ਦੀਆਂ, ਜਾਂ ਥਲੇਰੀਏ ਦੀ ਕਰੀ ਦੀ ਹੈ ਜੀ।
ਹੂੰ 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 ਮਲੇਰੀਆ ਦੀ ਜੀ, ਠੀਕ ਹੈ।
ਹਾਂਜੀ।
ਸੈਕਸ ਸੀਮਨ ਨਾਲ ਕਿਵੇਂ ਗਰੋਥ ਹੋਈ ਹੈ, ਮਤਲਬ ਕਿਵੇਂ ਫਾਇਦਾ ਤੁਹਾਨੂੰ ਇਹਦਾ ਦੇਖਣ ਨੂੰ ਮਿਲਿਆ ਹੈਗਾ?
ਸੈਕਸ ਸੀਮਨ ਨਾਲ ਇੱਦਾਂ ਗਰੋਥ ਹੋਈ ਜੀ। ਅੱਗੇ ਹੁਣ ਮੰਨ ਲਓ ਜਿਹੜੇ ਕਨਵੈਨਸ਼ਨਲ ਸੀਮਨ ਹੁੰਦਾ ਸੀਗਾ, ਉਹਦੇ ਵਿੱਚ ਤੁਸੀਂ ਜੇ ਮੰਨ ਲਓ ਸੌ ਗਾਂ ਦੀ ਏ ਆਈ ਕੀਤੀ ਆਪਾਂ, ਉਹਦੇ ਵਿੱਚੋਂ ਮੰਨ ਲਓ ਕਈ ਵਾਰੀ ਤਾਂ ਇੱਦਾਂ ਹੁੰਦਾ ਵੀ ਪੱਚੀ ਤੀਹ ਵੱਛੀਆਂ ਆਉਂਦੀਆਂ, ਸਾਰੇ ਮੇਲ ਕਾਫੀ ਆ ਜਾਂਦੇ ਆ।
ਹੂੰ ਹੂੰ ਹੂੰ
ਅਤੇ ਹੁਣ ਜਿਹੜਾ ਆ ਗਿਆ ਸੈਕਸ ਸੀਮਨ ਆ ਗਿਆ ਜੀ, ਉਹ ਆਪਾਂ ਨੂੰ ਇਹ ਪਤਾ ਹੁੰਦਾ ਵੀ ਚਲੋ ਨਾਈਨਟੀ ਪਰਸੈਂਟ ਚਾਂਸ ਤਾਂ ਹੁੰਦਾ ਹੀ ਆ ਹੈ ਨਾ ਵੀ ਉਹ ਫੀਮੇਲ ਬੱਚੀ ਆਊਗੀ।
ਹੂੰ ਬੱਚੀ, ਹਾਂ ਬੱਚੀ ਹੋ ਗਈ, ਹਾਂ।
ਅਤੇ ਮੰਨ ਲਓ ਹੁਣ ਹੀ ਫਾਰਮ ਦੇ ਵਿੱਚ ਮੰਨ ਲਓ ਪੰਜਾਹ ਜਾਂ ਸੱਠ ਗਾਵਾਂ ਦੇ ਸੈਕਸ ਸੀਮਨ ਲੱਗ ਗਿਆ, ਅਤੇ ਉਹ ਸਾਡੀ ਫਾਈਨਲ ਆ ਵੀ ਉਹਦੇ ਵਿੱਚੋਂ ਸੱਠਾਂ ਦੇ ਵਿੱਚੋਂ ਪਚਵੰਜਾ ਤਾਂ ਆਉਣਗੀਆਂ ਹੀ, ਹੈ ਨਾ।
ਹੂੰ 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 ਹੂੰ
ਫਿਰ ਇਸ ਤਰੀਕੇ ਗਰੋਥ ਜਲਦੀ ਹੋ ਜਾਂਦੀ ਹੈ, ਤੁਹਾਡੇ ਕੋਲ ਫੀਮੇਲ ਜ਼ਿਆਦਾ ਆ ਜਾਂਦੀ।
ਠੀਕ ਹੈ।
ਹਾਂਜੀ।
ਸੋ ਤੁਸੀਂ ਕਦੋਂ ਤੋਂ ਸ਼ੁਰੂ ਕੀਤਾ ਸੀਗਾ ਸੈਕਸ ਸੀਮਨ ਲਾਣਾ ਤੇ ਕਿੰਨੀ ਉਦੋਂ ਤੱਕ ਤੁਹਾਡੀ ਜਿਹੜੀ ਹੈਗੀ ਆ ਫੀਮੇਲ ਕਾਫ ਦੇ ਵਿੱਚ ਵਾਧਾ ਹੋਇਆ ਹੈਗਾ?
ਅਸੀਂ ਯੂਜ਼ ਤਾਂ ਬੜੇ ਕਾਫੀ ਟਾਈਮ ਦਾ ਕਰਦੇ ਪਏ ਹਾਂ ਜੀ, ਬਹੁਤ ਦੇਰ ਦਾ ਹੀ ਕਰਦੇ ਪਏ, ਪਰ ਜਿਹੜਾ ਲਾਸਟ ਪਿਛਲੇ ਦੋ ਤਿੰਨ ਸਾਲਾਂ ਤੋਂ ਅਸੀਂ ਜ਼ਿਆਦਾ ਉਹਨੂੰ ਕੁਆਂਟਿਟੀ ਯੂਜ਼ ਕੀਤਾ, ਉਹਦੇ ਨਾਲ ਕਾਫੀ ਜ਼ਿਆਦਾ ਗਰੋਥ ਹੋਈ ਜੀ।
ਹੂੰ ਹੂੰ
ਤੁਸੀਂ ਲਾਓ ਵੀ ਤਿੰਨਾਂ ਕੁ ਸਾਲਾਂ 'ਚ ਹੀ ਸਾਡੇ ਕੋਲ ਇੱਕ ਸੌ ਤੀਹ ਪੈਂਤੀ ਦੇ ਲਗਭਗ ਬੱਚ ਕਾਫ ਆ ਗਏ।
ਫੀਮੇਲ ਕਾਫ ਹੋ ਗਈਆਂ, ਮਤਲਬ ਤਿੰਨ ਸਾਲਾਂ ਦੇ ਵਿੱਚ ਤੁਹਾਡੀ ਇੱਕ ਸੌ ਤੀਹ ਪੈਂਤੀ ਦੇ ਆਸ-ਪਾਸ ਗਰੋਥ ਹੋਈ ਹੈ ਫੀਮੇਲ ਦੀ।
ਹਾਂਜੀ ਹਾਂਜੀ, ਗਰੋਥ ਹੋਈ, ਹਾਂਜੀ
ਨਹੀਂ, ਉਹ ਜੇ ਆਪਾਂ ਕਨਵੈਨਸ਼ਨਲ ਵਰਤਦੇ ਹਾਂ ਤਾਂ ਉੱਥੇ ਅੱਧੇ ਬੱਚੇ ਹੋ ਜਾਣੇ ਸੀ ਕਿਸੇ।
ਹਾਂਜੀ ਹਾਂਜੀ ਹਾਂਜੀ, ਬੱਚ ਅੱਧੇ ਤੋਂ ਵੀ ਜ਼ਿਆਦਾ ਆ ਜਾਂਦੇ ਆ ਜੀ, ਅੱਧੇ ਤੋਂ ਵੀ ਜ਼ਿਆਦਾ ਆ ਜਾਂਦੇ, ਬੱਚੇ ਤਾਂ ਬਹੁਤ ਜ਼ਿਆਦਾ ਆਉਂਦੇ।
ਹਾਂ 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 ਠੀਕ ਹੈ, ਠੀਕ ਹੈ।
ਹਾਂਜੀ।
ਸੋ ਇਹਦੇ ਵਿੱਚ ਜਦੋਂ ਇੱਕ ਵੱਡੇ ਫਾਰਮ ਦੇ ਆਪਾਂ ਖਰਚ ਦੀ ਗੱਲ ਕਰ ਲੈਂਦੇ ਹਾਂ, ਚਾਹੇ ਉਹ ਫੀਡਿੰਗ ਕੋਸਟ ਹੋਵੇ, ਚਾਹੇ ਇਲੈਕਟ੍ਰੀਸਿਟੀ ਦਾ ਹੋਵੇ, ਜਾਂ ਹੈ ਨਾ ਕਿਸੇ ਵੀ ਤਰ੍ਹਾਂ ਦਾ ਖਰਚ ਹੈਗਾ, ਉਹ ਤੁਸੀਂ ਖਰਚ ਨੂੰ ਕਿਵੇਂ ਮੈਨੇਜ ਕਰਦੇ ਹੋ? ਕਿਉਂਕਿ ਵੱਡੇ ਵੱਡੇ ਫਾਰਮ ਵੀ ਬੰਦ ਹੁੰਦੇ ਦੇਖੇ ਆ ਅਸੀਂ, ਜਦੋਂ ਖਰਚ ਜਿਹੜਾ ਹੈਗਾ ਉਹ ਇਨਕਮ ਤੋਂ ਜ਼ਿਆਦਾ ਹੋ ਜਾਂਦਾ ਹੈਗਾ। ਸੋ ਤੁਸੀਂ ਉਹ ਮੈਨੇਜ ਕਿਵੇਂ ਕਰਦੇ ਹੋ ਵੀ ਸਹੀ ਖਰਚ ਹੋਵੇ ਕਿੱਥੇ ਕਿੱਦਾਂ, ਉਹ ਗੱਲਾਂ ਦਾ ਕਿਵੇਂ ਧਿਆਨ ਰੱਖਿਆ ਜਾਂਦਾ ਹੈ?
ਉਹਦੇ ਵਿੱਚ ਇੱਦਾਂ ਹੀ ਆ ਜੀ ਧਿਆਨ, ਮਤਲਬ ਜੇ ਤੁਹਾਡੇ ਕੋਲ ਪ੍ਰੋਡਕਸ਼ਨ ਹੋਊਗੀ, ਗੱਲ ਤਾਂ ਸਾਰੀ ਜਿਹੜੀ ਫਾਰਮ ਦੀ ਆ ਜੀ ਉਹ ਤੁਹਾਡੀ ਪ੍ਰੋਡਕਸ਼ਨ 'ਤੇ ਖੜ੍ਹੀ ਆ, ਤੁਹਾਡੀ ਬਰੀਡ 'ਤੇ ਖੜ੍ਹੀ ਆ ਜੀ।
ਹੂੰ ਬਿਲਕੁਲ ਜੀ।
ਜੇ ਤੁਹਾਡੇ ਕੋਲ ਬਰੀਡ ਵਧੀਆ ਹੋਊਗੀ, ਤੁਹਾਡੀ ਸੇਲ ਗਾਂ ਦੀ ਜਿਹੜੀ ਆ ਉਹ ਰੇਟ ਵਧੀਆ ਮਿਲੂਗਾ ਜਦੋਂ ਸੇਲ ਕਰਨੀ ਆਪਾਂ।
ਹੂੰ ਠੀਕ ਹੈ।
ਅਤੇ ਜੇ ਤੁਹਾਡੇ ਕੋਲ ਪ੍ਰੋਡਕਸ਼ਨ, ਮਿਲਕ ਦੀ ਪ੍ਰੋਡਕਸ਼ਨ ਵਧੀਆ ਅਤੇ ਉਹਦੇ ਵੀ ਤੁਹਾਡੇ ਕੋਲ ਉਹ ਉਹ ਵੀ ਤੁਹਾਡੇ ਕੋਲ ਇਨਕਮ ਦਾ ਬਹੁਤ ਵਧੀਆ ਸੋਰਸ ਆ।
ਹੂੰ
ਜੇ ਮੰਨ ਲਓ ਤੁਹਾਡੇ ਕੋਲ ਪ੍ਰੋਡਕਸ਼ਨ ਹੈ ਨਹੀਂ ਗੀ, ਤੁਹਾਡੇ ਬਰੀਡ ਤੁਹਾਡੇ ਕੋਲ ਚੰਗੀ ਨਹੀਂ ਹੈਗੀ, ਤੁਹਾਡਾ ਫੀਡ ਦਾ ਵੀ ਖਰਚਾ ਹੋਈ ਜਾਂਦਾ, ਲੇਬਰ ਦਾ ਵੀ ਖਰਚਾ, ਮੈਡੀਸਨ, ਸਾਰੇ ਖਰਚੇ ਪਈ ਜਾਂਦੇ ਆ, ਅਤੇ ਤੁਹਾਡੇ ਕੋਲ ਫਿਰ ਉਹ ਕਮਾਈ ਬਹੁਤ ਲਿਮਟਿਡ ਹੋ ਜਾਂਦੀ ਹੈ ਨਾ ਜੀ।
ਹੂੰ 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 ਹੂੰ
ਅਤੇ ਸਭ ਤੋਂ ਪਹਿਲਾਂ ਕੀ ਹੈ ਜੀ, ਤੁਹਾਡੇ ਕੋਲ ਬਰੀਡ ਵਧੀਆ ਹੋਣੀ ਚਾਹੀਦੀ ਹੈ, ਜਿਹੜੀ ਤੁਹਾਡੇ ਕੋਲ ਮਿਲਕ ਪ੍ਰੋਡਕਸ਼ਨ ਵਧੀਆ ਹੋਵੇ, ਅਤੇ ਜਦੋਂ ਤੁਸੀਂ ਐਨੀਮਲ ਸੇਲ ਕਰਨੇ ਆ ਤਾਂ ਤੁਹਾਡੇ ਉਹ ਐਨੀਮਲ ਦਾ ਰੇਟ ਤੁਹਾਨੂੰ ਵਧੀਆ ਮਿਲ ਸਕੇ।
ਹੂੰ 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 ਹੂੰ
ਅੱਜ ਹੁਣ ਪੰਜਾਹ ਸੱਠ ਹਜ਼ਾਰ ਦੀ ਗਾਂ ਵੀ ਮਿਲਦੀ ਆ, ਅਤੇ ਜੇ ਮੰਨ ਲਓ ਅਸੀਂ ਇੱਥੋਂ ਸੇਲ ਤਿੰਨ ਤਿੰਨ ਲੱਖ ਦੀ ਵੀ ਕਰਦੇ ਹਾਂ ਜੀ।
ਜੀ। ਹੂੰ ਹੂੰ ਹੂੰ
ਹਾਂਜੀ, ਉਹ ਤਾਂ ਬਰੀਡ 'ਤੇ ਡਿਪੈਂਡ ਆ ਸਾਰਾ ਕੁਛ।
ਠੀਕ ਹੈ, ਮਤਲਬ ਚੰਗੀ ਬਰੀਡ ਜੇ ਹੈਗੀ ਆ ਖਰਚਾ ਵੀ ਉਸ ਹਿਸਾਬ ਨਾਲ ਹੀ ਹੋਊਗਾ ਜੀ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਬਰੀਡ 'ਤੇ ਡਿਪੈਂਡ।
ਠੀਕ ਹੈ। ਸੋ ਤੁਹਾਡੇ ਕੋਲ ਆਪਾਂ ਲੇਬਰ ਦੀ ਗੱਲ ਕਰ ਲਈਏ, ਵੱਡੇ ਫਾਰਮ ਦੇ ਵਿੱਚ ਕਿੰਨੀ ਲੇਬਰ ਰੱਖੀ ਹੋਈ ਹੈ? ਕਿਉਂਕਿ ਲੇਬਰ ਦੇ ਖਰਚ ਦਾ ਵੀ ਜੇ ਆਪਾਂ ਗੱਲ ਕਰੀਏ, ਜਦੋਂ ਤੱਕ ਪਸ਼ੂ ਪਾਲਕ ਖੁਦ ਨਹੀਂ ਵਿੱਚ ਜਾਂਦਾ ਹੈਗਾ ਉਦੋਂ ਤੱਕ ਉਹ ਖਰਚੇ ਨਹੀਂ ਅੰਦਾਜ਼ਾ ਨਹੀਂ ਲਾ ਸਕਦਾ। ਲੇਬਰ ਦਾ ਕਿੰਨੀ ਲੇਬਰ ਹੈਗੀ ਹੈ ਤੇ ਉਹ ਤੁਸੀਂ ਕਿੱਦਾਂ ਮੈਨੇਜ ਕਰਦੇ ਹੋ?
ਲੇਬਰ ਸਾਡੇ ਕੋਲ ਜੀ ਫਾਰਮ ਦੇ ਵਿੱਚ ਛੇ ਸੱਤ ਬੰਦੇ ਤਾਂ ਹੁੰਦੇ ਹੀ ਆ ਜੀ।
ਹੂੰ
ਹਾਂਜੀ, ਅਤੇ ਉਹ ਸਾਰਾ ਨਾਲ ਆਪ ਵੀ ਅਸੀਂ ਇੱਥੇ ਹੁੰਦੇ ਹਾਂ ਜੀ, ਫਾਰਮ 'ਚ ਹੀ ਹੁੰਦੇ ਹਾਂ, ਅਤੇ ਆਪ ਵੀ ਨਾਲ ਹੀ ਕੰਮ ਕਰੀਦਾ ਜੀ।
ਹੂੰ ਹੂੰ
ਜੇ ਤੁਸੀਂ ਵਿੱਚ ਇਹਦੇ ਨਹੀਂ ਦੇਖਦੇ ਜਾਂ ਕੰਮ ਨਹੀਂ ਕਰਦੇ, ਚਲੋ ਦੇਖਣਾ ਤਾਂ ਤੁਹਾਡਾ ਮੈਨੇਜ ਤਾਂ ਤੁਸੀਂ ਕਰਨਾ ਨਾ ਸਾਰਾ ਕੁਛ।
ਹੂੰ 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 ਬਿਲਕੁਲ।
ਅਤੇ ਹਾਂਜੀ, ਉਹ ਸਾਰੇ ਐਨੀਮਲਾਂ ਨੂੰ ਤੁਸੀਂ ਦੇਖਣਾ ਵੀ ਸਾਡਾ ਐਨੀਮਲ ਇਹ ਕਿੱਦਾਂ ਆ, ਕੀ ਹੈ, ਇਹਨੂੰ ਕੀ ਚਾਹੀਦਾ ਹੈ ਨਾ, ਉਹ ਤੁਸੀਂ ਦੇਖਣਾ।
ਹੂੰ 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 ਹੂੰ
ਉਹ ਤਾਂ ਲੇਬਰ ਤਾਂ ਤੁਹਾਡੀ ਹੈਲਪ ਵਾਸਤੇ ਆ, ਮੈਨੇਜ ਤਾਂ ਤੁਸੀਂ ਕਰਨਾ ਸਾਰਾ ਕੁਛ।
ਹੂੰ ਹੂੰ ਮਤਲਬ ਉਹਨਾਂ ਨੂੰ ਗਾਈਡ ਤਾਂ ਆਪਾਂ ਹੀ ਕਰਾਂਗੇ ਨਾ ਕਿਸ ਤਰੀਕੇ ਦੇ ਨਾਲ ਚੱਲਣਾ ਹੈਗਾ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ। ਕਿਸਾਨ ਵੀਰੋ, ਇਹ ਆਪਣੇ ਵੱਡੇ ਫਾਰਮ ਦੇ ਨਾਲ ਨਾਲ ਬਾਇਓਗੈਸ ਦਾ ਪਲਾਂਟ ਵੀ ਜਿਹੜਾ ਸਥਾਪਿਤ ਕਰ ਰਹੇ ਨੇ। ਸੋ ਅਸੀਂ ਜਾਣਦੇ ਹਾਂ ਇਹਨਾਂ ਤੋਂ। ਸਰ, ਜਿਹੜਾ ਤੁਸੀਂ ਬਾਇਓਗੈਸ ਦਾ ਹੁਣ ਪਲਾਂਟ ਜਿਹੜਾ ਬਾਹਰ ਲਗਾ ਰਹੇ ਹੋ, ਸੋ ਉਹਦਾ ਪਲਾਂਟ ਲਗਾਉਣ ਦਾ ਕੀ ਮਕਸਦ ਹੈਗਾ? ਆਖਰ ਤੁਸੀਂ ਲੰਬੇ ਸਮੇਂ ਤੋਂ ਤਾਂ ਫਾਰਮ ਤੇ ਕੰਮ ਕਰ ਰਹੇ ਹੋ, ਇਹ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ ਹੈਗਾ, ਕਦੋਂ ਤੋਂ ਲਗਾ ਰਹੇ ਹੋ, ਕੀ ਕੀ ਜਿਹੜਾ ਬੈਨੀਫਿਟ ਇਹਦਾ ਤੁਸੀਂ ਫਾਰਮ ਤੇ ਲਓਗੇ?
ਇਹ ਜਿਹੜਾ ਬਾਇਓ ਗੈਸ ਦਾ ਲੱਗਣ ਡਿਆ ਜੀ ਪਲਾਂਟ, ਇਹ ਨੈਸਲੇ ਦੇ ਥਰੂ ਲੱਗ ਰਿਹਾ ਜੀ।
ਠੀਕ ਹੈ ਜੀ।
ਨੈਸਲੇ ਨੇ ਕਾਫੀ ਫਾਰਮਰਾਂ ਨੂੰ ਇਹ ਸਕੀਮ ਦਿੱਤੀ ਹੈ ਜੀ।
ਦਿੱਤੀ ਹੈ।
ਹਾਂਜੀ, ਅਤੇ ਇਹਦਾ ਜ਼ਿਆਦਾ ਬੈਨੀਫਿਟ ਇਹੀ ਹੈ ਜੀ, ਆਪਣੇ ਜਿਹੜਾ ਮੰਨ ਲਓ ਸਾਰੇ ਫਾਰਮਾਂ ਦੇ ਉੱਤੇ ਬਿਜਲੀ ਦਾ ਬਹੁਤ ਖਰਚਾ ਜੀ, ਗਰਮੀ ਦੇ ਵਿੱਚ ਤਾਂ ਬਹੁਤ ਜ਼ਿਆਦਾ।
ਹੂੰ ਹੂੰ ਹੂੰ
ਅਤੇ ਇਹਦੇ ਨਾਲ ਇੱਕ ਤਾਂ ਆਪਣਾ ਜਨਰੇਟਰ ਚੱਲੂਗਾ ਜੀ, ਅਤੇ ਉਹਦੇ ਨਾਲ ਜਿਹੜੀ ਲਾਈਟ ਆ ਜੀ ਉਹ ਇੱਥੇ ਫਾਰਮ 'ਚ ਆਊਗੀ, ਅਤੇ ਉਹਦੇ ਨਾਲ ਆਪਣੀ ਜਿਹੜਾ ਬਿਜਲੀ ਦਾ ਖਰਚਾ ਉਹ ਘਟੂਗਾ ਜੀ।
ਹਾਂ ਹੂੰ ਹੂੰ ਹੂੰ
ਅਤੇ ਇੱਕ ਉਹ ਤੋਂ ਆਪਣਾ ਜਿਹੜਾ ਲੇਬਰ ਵਾਸਤੇ ਗੈਸ ਚੁੱਲ੍ਹਾ ਜਿਹੜਾ ਜੀ ਉਹ ਚੱਲੂਗਾ, ਉਹਨਾਂ ਦੇ ਰੋਟੀ ਬਣਾਉਣ ਵਾਸਤੇ ਉਹ ਹੈਲਪ ਕਰੂਗਾ।
ਹੂੰ ਹੂੰ ਠੀਕ ਹੈ। ਸੋ ਮਤਲਬ ਸਾਰਾ ਬਿਜਲੀ ਦਾ ਜਿੰਨਾ ਖਰਚ ਤੁਹਾਡਾ ਹੁਣ ਫਾਰਮ ਦਾ, ਸਾਰਾ ਤੁਸੀਂ ਬਾਇਓਗੈਸ ਦੇ ਉਹਦੇ ਪਲਾਂਟ ਤੋਂ ਜਿਹੜਾ ਹੈਗਾ ਇੱਧਰ ਕਰ ਦੇਣਗੇ।
ਹਾਂਜੀ ਹਾਂਜੀ ਹਾਂਜੀ, ਉਹ ਬਾਇਓ ਗੈਸ ਤੋਂ ਚੱਲੂਗਾ ਜੀ, ਅਤੇ ਅਸੀਂ ਆਪ ਸੋਲਰ ਵੀ ਲਵਾਇਆ ਹੋਇਆ ਜੀ।
ਹੂੰ ਠੀਕ ਹੈ।
ਹਾਂਜੀ, ਅਤੇ ਉਹ ਜਿਹੜਾ ਉਹ ਤੋਂ ਵੀ ਸਾਡੀ ਇਹ ਹੈਲਪ ਹੋਊਗੀ ਅਤੇ ਸਾਡਾ ਜਿਹੜਾ ਬਿਜਲੀ ਦਾ ਖਰਚਾ ਘਟੂਗਾ ਜੀ।
ਹੂੰ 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 ਠੀਕ ਹੈ ਜੀ। ਤੁਹਾਡੇ ਫਾਰਮ ਤੇ ਸਭ ਤੋਂ ਜ਼ਿਆਦਾ ਦੁੱਧ ਦੇਣ ਵਾਲੀ ਗਾਂ ਕਿਹੜੀ ਹੈਗੀ ਹੈ, ਕਿੰਨਵੇਂ ਸੂਏ ਆ ਉਹ?
ਸਾਡੇ ਫਾਰਮ ਦੇ ਸਭ ਤੋਂ ਵੱਧ ਦੁੱਧ ਦੇਣ ਵਾਲੀ ਸੱਤਰ ਲੀਟਰ ਵਾਲੀ ਗਾਂ ਆ ਜੀ, ਅਤੇ ਉਹ ਥਰਡ ਲੈਕਟੇਸ਼ਨ 'ਚ ਹੈ ਜੀ।
ਜੀ। ਠੀਕ ਹੈ।
ਹਾਂਜੀ, ਹਾਂਜੀ, ਤੀਜਾ ਸੂਆ ਚੱਲ ਰਿਹਾ ਜੀ।
ਸੋ ਤੀਜਾ ਸੂਆ ਉਹਦਾ ਹੁਣ ਚੱਲ ਰਿਹਾ ਹੈਗਾ।
ਉੱਦਾਂ ਜਿਹੜੀਆਂ ਆਪਣੇ ਫਾਰਮ ਦੇ ਉੱਤੇ ਸੱਠ ਵਾਲੀਆਂ ਜਾਂ ਪੈਂਹਠ ਵਾਲੀਆਂ ਉਹ
ਹੂੰ ਹੂੰ। ਸੋ ਜਿਹੜੇ ਇਹਦੇ ਤੁਸੀਂ ਹੁਣ ਖੁਰਾਕ ਵਿੱਚ ਜਿਹੜੇ ਆਪਣੀ ਨਸਲ ਦੀ ਆਪਾਂ ਗੱਲ ਕੀਤੀ ਆ ਹੁਣੇ, ਸੋ ਇਹਦੇ ਖੁਰਾਕ ਦੇ ਵਿੱਚ ਇੱਕ ਸਾਈਲੇਜ ਦਾ ਬਹੁਤ ਰੋਲ ਹੈਗਾ ਵੱਡੇ ਵੱਡੇ ਫਾਰਮਾਂ ਤੇ। ਵੈਸੇ ਤਾਂ ਅਸੀਂ ਦੇਖਿਆ ਹੈਗਾ ਤੁਹਾਡੇ ਫਾਰਮ ਤੇ ਹਰੇ ਚਾਰੇ ਦਾ ਵੀ ਪੂਰਾ ਜਿਹੜਾ ਹੈਗਾ ਤੁਸੀਂ ਕਟਾਈ ਕਰਕੇ ਉਹ ਦਿੰਦੇ ਹੋ, ਤੇ ਸਾਈਲੇਜ ਦਾ ਤੁਸੀਂ ਕਿੱਦਾਂ ਪ੍ਰਬੰਧ ਕਰਦੇ ਹੋ? ਆਪਣਾ ਤਿਆਰ ਕਰਦੇ ਹੋ ਜਾਂ ਮੁੱਲ ਖਰੀਦਦੇ ਹੋ?
ਨਹੀਂ, ਸਾਰਾ ਆਪਣਾ ਹੀ ਤਿਆਰ ਕਰੀਦਾ ਜੀ।
ਹੂੰ
ਜਿੰਨੇ ਆਲੂਆਂ ਵਾਲੇ ਖੇਤ 'ਚ ਮੱਕੀ ਹੁੰਦੀ ਆ ਉਹ ਆਪਾਂ ਆਪਣੇ ਹੀ ਹੁੰਦੀ ਆ ਜੀ, ਕੁਛ ਆਪਾਂ ਮੁੱਲ ਵੀ ਲਈਦੀ ਆ ਜੀ।
ਹੂੰ ਠੀਕ ਹੈ।
ਪੈਂਹਠ ਤੋਂ ਸੱਤਰ ਕਿੱਲਿਆਂ ਦੇ ਲਗਭਗ ਆਪਾਂ ਸਾਈਲੇਜ ਪਾਈਦਾ ਜੀ।
ਸੋ ਸਾਈਲੇਜ ਦੀਆਂ ਪਿੱਟਾਂ ਤੁਸੀਂ ਤਿਆਰ ਆਪਣੀਆਂ ਹੀ ਕਰਦੇ ਹੋ?
ਹਾਂਜੀ, ਆਪਣਾ ਹੀ ਤਿਆਰ ਕਰੀਦਾ ਜੀ।
ਠੀਕ ਹੈ।
ਹਾਂਜੀ
ਸੋ ਸਾਰਾ ਸਾਲ ਚੱਲਦਾ ਰਹਿੰਦਾ ਹੈਗਾ?
ਹਾਂਜੀ, ਸਾਰਾ ਸਾਲ ਚੱਲਦਾ ਰਹਿੰਦਾ ਜੀ।
ਹੂੰ ਹੂੰ।
ਨਾਲ ਜਿੱਦਾਂ ਹੁਣ ਮੰਨ ਲਓ ਗ੍ਰੀਨ ਫੋਡਰ ਹੈ ਜੀ, ਆਪਾਂ ਮੱਖਣ ਘਾਹ ਦੀ ਬਿਜਾਈ ਕੀਤੀ ਆ ਛੇ ਸੱਤ ਕਿੱਲੇ, ਨਾਲ ਉਹ ਵੀ ਚੱਲਦੇ ਆ ਜੀ।
ਠੀਕ ਹੈ। ਠੀਕ ਹੈ। ਜੇ ਸਾਰਾ ਸਾਲ ਦੀ ਆਪਾਂ ਗੱਲ ਕਰਦੇ ਹਾਂ, ਦੋ ਸੌ ਪਸ਼ੂਆਂ ਦੇ ਲਈ ਸਾਈਲੇਜ ਕਿੰਨੇ ਕਿੱਲਿਆਂ ਦਾ ਜ਼ਰੂਰੀ ਹੁੰਦਾ ਹੈਗਾ?
ਅਸੀਂ ਤਾਂ ਜੀ ਜਿਹੜਾ ਪਾਉਂਦੇ ਹਾਂ ਸੱਤਰ ਕੁ ਕਿੱਲਿਆਂ ਦੇ ਨੀਅਰ ਅਬਾਊਟ ਪਾਉਂਦੇ ਹਾਂ ਜੀ ਸਾਈਲੇਜ, ਅਤੇ ਨਾਲ ਸਾਡੇ ਮੰਨ ਲਓ ਛੇ ਸੱਤ ਕਿੱਲੇ ਹੁੰਦੇ ਆ ਜੀ ਗ੍ਰੀਨ ਫੋਡਰ ਦੇ।
ਹੂੰ ਹੂੰ। ਗ੍ਰੇਨ ਫੋਡਰ ਦੇ।
ਹਾਂਜੀ, ਉਹਦੇ ਵਿੱਚ ਹੁਣ ਵੀ ਜਿਹੜਾ ਮੱਖਣ ਘਾਹ ਚੱਲਦਾ ਪਿਆ ਆ, ਲੂਸਣ ਚੱਲਦਾ ਪਿਆ ਆ, ਅਤੇ ਜਿਹੜਾ ਗਰਮੀ ਦੇ ਵਿੱਚ ਚੱਲੂਗਾ ਜੀ ਉਹ ਚਰੀ ਵਗੈਰਾ ਹੁੰਦੀ ਹੈ ਜੀ, ਨਾਲ ਉਹ ਵੱਛੀਆਂ ਨੂੰ ਗਰੋਵਰ ਜਿਹੜੀਆਂ ਗਰੋਵਰ 'ਚ ਆ ਜਾਂ ਹੀਫਰਾਂ ਆ, ਉਹਨਾਂ ਨੂੰ ਨਾਲ ਉਹ ਐਡ ਕਰਕੇ ਯੂਜ਼ ਕਰਦੇ ਆ ਜੀ, ਮਿਕਸ ਕਰਕੇ।
ਠੀਕ ਹੈ। ਹੂੰ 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 ਹੂੰ। ਖੁਰਾਕ ਦੋਨੇ ਮਿਕਸ ਕਰਕੇ ਮਿਸ਼ਰਣ ਦੇ ਦਿੰਦੇ ਹੋ?
ਹਾਂਜੀ, ਅਤੇ ਸਾਡਾ ਤਾਂ ਸੱਤਰ ਕਿੱਲਿਆਂ ਨਾਲ ਜੀ ਵਧੀਆ ਸਰ ਜਾਂਦਾ।
ਕਰ ਦਿੰਦੇ।
ਹਾਂਜੀ, ਇਹ ਵੱਖੋ ਵੱਖਰੇ ਫਾਰਮ ਦੀ ਇਹ ਹੁੰਦੀ ਹੈ ਜੀ, ਮਤਲਬ ਕੋਈ ਹੁਣ ਗ੍ਰੀਨ ਫੋਡਰ ਨਹੀਂ ਪਾਉਂਦੇ ਜੀ ਅਤੇ ਉਹਨਾਂ ਦੇ ਸਾਈਲੇਜ ਵੱਧ ਚਾਹੀਦਾ ਆ, ਅਤੇ ਜਿਹੜੇ ਜਿੱਥੇ ਗ੍ਰੀਨ ਫੋਡਰ ਨਾਲ ਯੂਜ਼ ਕਰਦੇ ਉੱਥੇ ਸਾਈਲੇਜ ਥੋੜ੍ਹਾ ਜਿਹਾ ਘੱਟ ਚਾਹੀਦਾ ਜੀ।
ਹੂੰ ਹੂੰ। ਸੋ ਕੁਛ ਨਾ ਪਸ਼ੂ ਪਾਲਕ ਕਹਿੰਦੇ ਹੈਗੇ ਵੀ ਸਾਈਲੇਜ ਦੇ ਨਾਲ ਦੁੱਧ ਦੇ ਵਿੱਚੋਂ ਮਹਿਕ ਆਉਣ ਲੱਗ ਜਾਂਦੀ ਹੈਗੀ ਹੈ, ਜਾਂ ਆਪਾਂ ਗੱਲ ਕਰੀਏ ਅਹ ਸਹੀ ਹਜਮ ਨਹੀਂ ਕਰ ਪਾਉਂਦਾ ਹੈਗਾ। ਤੁਹਾਨੂੰ ਕਦੇ ਦਿੱਕਤ ਇਹੋ ਜਿਹੀ ਆਈ ਹੋਵੇ?
ਨਹੀਂ ਨਹੀਂ, ਸਾਈਲੇਜ ਤਾਂ ਜੀ ਇੱਕ ਰੀੜ੍ਹ ਦੀ ਹੱਡੀ ਕਹਿ ਸਕਦੇ ਹਾਂ ਆਪਾਂ ਫਾਰਮ ਦੀ।
ਹੂੰ
ਸਾਈਲੇਜ ਤੋਂ ਬਿਨਾਂ ਤੁਸੀਂ ਇਮੇਜਨ ਹੀ ਨਹੀਂ ਕਰ ਸਕਦੇ ਵੀ ਤੁਸੀਂ ਫਾਰਮ ਕਰ ਸਕਦੇ ਆ, ਨਹੀਂ ਕਰ ਸਕਦੇ।
ਹੂੰ
ਕੋਈ ਸਮੈਲ ਨਹੀਂ ਆਉਂਦੀ, ਕੁਛ ਨਹੀਂ ਆਉਂਦਾ ਜੀ, ਬਹੁਤ ਵਧੀਆ ਚੀਜ਼ ਆ।
ਹੂੰ।
ਇਹਦੇ ਇਹਦੇ ਨਾਲ ਹੀ ਤੁਸੀਂ ਫਾਰਮ ਕਰ ਸਕਦੇ, ਨਹੀਂ ਤਾਂ ਨਹੀਂ ਕਰ ਸਕਦੇ ਫਾਰਮ।
ਠੀਕ ਹੈ। ਨਹੀਂ ਕਰ ਸਕਦੇ। ਠੀਕ ਹੈ ਜੀ।
ਹਾਂਜੀ,
ਸੋ ਸਰ, ਜਿਹੜਾ ਹੁਣ ਇਹ ਫਾਰਮ ਤੁਸੀਂ ਦੋ ਸੌ ਗਾਵਾਂ ਦਾ ਕਰ ਚੁੱਕੇ ਹੋ, ਇਹਨੂੰ ਅੱਗੇ ਵਧਾਉਣ ਬਾਰੇ ਤੁਹਾਡਾ ਫਿਊਚਰ ਦਾ ਕਿਆ ਪਲਾਨ ਹੈਗਾ?
ਫਿਊਚਰ ਦਾ ਪਲਾਨ ਇਹੀ ਹੈ ਜੀ, ਆਪਾਂ ਹਾਲੇ ਬਰੀਡ 'ਤੇ ਹੋਰ ਜ਼ਿਆਦਾ ਫੋਕਸ ਕਰਾਂਗੇ ਜੀ, ਤਾਂ ਬਰੀਡ ਹੋਰ ਜ਼ਿਆਦਾ ਇੰਪਰੂਵ ਕਰਾਂਗੇ, ਤਾਂ ਬਸ ਇਹੀ ਹੈ ਜੀ ਫਿਊਚਰ ਪਲਾਨ ਤਾਂ।
ਹੂੰ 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 ਹੂੰ। ਮਿਲਕ ਪ੍ਰੋਡਕਸ਼ਨ ਤਾਂ ਤੁਸੀਂ ਕਰ ਰਹੇ ਹੋ, ਸੱਤਰ ਪਲੱਸ ਤਾਂ ਤੁਸੀਂ ਲੈ ਗਏ ਹੋ।
ਹਾਂਜੀ,
ਸੋ ਹੌਲੀ ਹੌਲੀ ਫਿਰ ਜਿਹੜੀ ਬਰੀਡ ਹੈਗੀ ਹੈ, ਤੁਸੀਂ ਨੋਰਮਲ ਜਿਹੜਾ ਕੋਈ ਕਿਸਾਨ ਸ਼ੁਰੂ ਕਰਨਾ ਚਾਹੁੰਦਾ ਹੈਗਾ ਫਾਰਮ ਨੂੰ, ਉਹਨੂੰ ਤੁਸੀਂ ਕਿਆ ਸਲਾਹ ਦਿੰਦੇ ਹੋ ਵੀ ਉਹ ਜਦੋਂ ਫਾਰਮ ਕਰੇ, ਛੋਟੇ ਲੈਵਲ ਤੋਂ ਵੱਡੇ ਲੈਵਲ ਤੱਕ ਜਾਵੇ, ਉਹ ਕਿਹੜੀਆਂ ਗੱਲਾਂ ਦਾ ਧਿਆਨ ਰੱਖੇ?
ਹਾਂਜੀ, ਜਿਹੜਾ ਨਵਾਂ ਬੰਦਾ ਸਟਾਰਟ ਕਰਨਾ ਚਾਹੁੰਦਾ ਜੀ, ਉਹਨੂੰ ਤਾਂ ਮੇਰੀ ਇਹੀ ਐਡਵਾਈਸ ਹੈ ਜੀ ਵੀ ਇੱਕ ਤਾਂ ਨੌਲੇਜ ਪਹਿਲਾਂ ਲੈਣ ਜੀ, ਇੰਟਰਸਟ ਹੋਣਾ ਚਾਹੀਦਾ ਤੁਹਾਡਾ ਪੂਰਾ।
ਹੂੰ ਜੀ,
ਕਿਸੇ ਵੱਲ ਦੇਖ ਕੇ ਕੰਮ ਨਾ ਸ਼ੁਰੂ ਕਰੋ ਬਈ ਉਹਨੇ ਫਾਰਮ ਪਾਇਆ ਮੈਂ ਵੀ ਇੱਦਾਂ ਕਰਨਾ ਉੱਦਾਂ ਕਰਨਾ।
ਹੂੰ ਹੂੰ ਹੂੰ
ਉਹਦੇ ਵਾਸਤੇ ਤੁਹਾਨੂੰ ਇਹਦੇ ਵਾਸਤੇ ਜਾਣਕਾਰੀ ਪੂਰੀ ਹੋਣੀ ਚਾਹੀਦੀ ਆ, ਇੰਟਰਸਟ ਹੋਣਾ ਚਾਹੀਦਾ।
ਹੂੰ ਹੂੰ ਹੂੰ
ਥੋੜ੍ਹੇ ਜਾਨਵਰਾਂ ਤੋਂ ਸ਼ੁਰੂ ਕਰੋ ਅਤੇ ਕੋਈ ਮਾੜਾ ਕੰਮ ਨਹੀਂ ਹੈਗਾ, ਬਹੁਤ ਵਧੀਆ ਕੰਮ ਹੈ ਜੀ।
ਹੂੰ ਹੂੰ
ਇੱਥੇ ਰਹਿ ਕੇ ਤੁਸੀਂ ਵਧੀਆ ਆਪਣੀ ਇਨਕਮ ਕਰ ਸਕਦੇ ਇਸ ਕੰਮ।
ਇਨਕਮ ਵਧੀਆ ਹੋ ਸਕਦੀ ਹੈ, ਪਰ ਉਹੀ ਹੈ ਨਾ ਕਿ ਉਹਦੇ ਲਈ ਤੁਹਾਨੂੰ ਪ੍ਰੋਪਰ ਜਾਣਕਾਰੀ ਹੋਣਾ ਜ਼ਰੂਰੀ ਹੈਗਾ।
ਹਾਂਜੀ ਹਾਂਜੀ, ਜਾਣਕਾਰੀ
ਕਈ ਵਾਰੀ ਆਪਾਂ ਦੇਖਦੇ ਹਾਂ ਬਹੁਤ ਸਾਰੇ ਫਾਰਮਰ ਕਿਆ ਕਰਦੇ ਆ ਵੀ ਉਹਦਾ ਫਾਰਮ ਚੰਗਾ ਚੱਲ ਰਿਹਾ ਹੈਗਾ, ਆਪਾਂ ਦੇਖਿਆ ਜੀ, ਆਪਾਂ ਵੀ ਲੋਨ ਲਿਆ ਤੇ ਕੰਮ ਸ਼ੁਰੂ ਕਰ ਲਿਆ ਹੈਗਾ। ਸੋ ਮਤਲਬ ਉਹਨਾਂ ਗੱਲਾਂ ਤੋਂ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ ਹੈਗਾ।
ਬਿਲਕੁਲ ਜੀ ਬਿਲਕੁਲ, ਉਸ ਚੀਜ਼ ਤੋਂ ਪਰਹੇਜ਼ ਕਰਨਾ ਚਾਹੀਦਾ। ਸਟੈਪ ਬਾਈ ਸਟੈਪ ਸਟਾਰਟ ਕਰੋ ਜੀ ਕੰਮ ਨੂੰ, ਛੋਟੇ ਲੈਵਲ ਤੋਂ ਲੈ ਕੇ ਫਿਰ ਤੁਸੀਂ, ਕੋਈ ਚੱਕਰ ਨਹੀਂ।
ਹੂੰ ਹੂੰ
ਗਰੋਥ ਬਹੁਤ ਆ ਇਹਦੇ ਵਿੱਚ, ਕੰਮ ਦੀ ਵੀ ਗਰੋਥ ਬਹੁਤ ਆ ਅਤੇ ਇਨਕਮ ਵੀ ਮਾੜੀ ਨਹੀਂ ਕਹਿ ਸਕਦੇ, ਬਹੁਤ ਵਧੀਆ ਆ।
ਹੂੰ ਹੂੰ ਹੂੰ
ਤਾਂ ਬਸ ਮੇਨ ਗੱਲ ਇਹੀ ਆ ਵੀ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਪੂਰੀ ਹੋਣੀ ਚਾਹੀਦੀ ਹੈ ਜੀ।
ਜੀ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਜਿਹੜਾ ਕੀਮਤੀ ਸਮਾਂ ਕੱਢ ਕੇ ਤੁਸੀਂ ਜਿਹੜੇ ਸਾਡੇ ਦਰਸ਼ਕ ਹੈਗੇ ਉਹਨਾਂ ਨੂੰ ਦੱਸਿਆ ਵੀ dairy farming ਦੇ ਕਿੱਤੇ ਨੂੰ ਆਪਾਂ ਕਾਮਯਾਬ ਬਣਾ ਸਕਦੇ ਹਾਂ ਜਾਂ ਕਿਵੇਂ ਇਹਦੇ ਵਿੱਚ ਚੰਗਾ ਜਿਹੜਾ ਲਾਭ ਕਮਾ ਸਕਦੇ ਹਾਂ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਇਹ ਸਨ Sukhwinder Singh ਜੀ, ਜਿਨ੍ਹਾਂ ਨੇ ਦੱਸਿਆ ਹੈਗਾ ਛੋਟੇ dairy farm ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਵੱਡੇ ਫਾਰਮ ਦੇ ਵਿੱਚ ਬਦਲ ਸਕਦੇ ਹੋ। ਲਾਭ ਕਮਾਉਣ ਦਾ ਕੀ ਤਰੀਕਾ ਹੈਗਾ ਕਿ ਤੁਸੀਂ ਨਸਲ ਤੇ ਕੰਮ ਕਰੋ, ਚੰਗੀ ਨਸਲ ਦੇ ਪਸ਼ੂ ਰੱਖੋ, ਤਾਂ ਜਿਹੜਾ ਹੈਗਾ ਤੁਸੀਂ ਇੱਕ ਮੁਨਾਫੇ ਵਾਲਾ ਸੌਦਾ ਜਿਹੜਾ ਧੰਦਾ ਤੁਸੀਂ ਕਰ ਸਕਦੇ ਹੋ। ਸੋ Apni kheti ਦੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ।